ਚੱਲ ਛੱਡ, ਅੱਗੇ ਦੱਸਦੀ ਹਾਂ ਤੈਨੂੰ। ਮੈਂ ਰਾਤ ਦੀ ਰੋਟੀ ਖਾ ਕੇ ਬੈੱਡ 'ਤੇ ਲੰਮੇ ਪੈ ਆਪਣੀ ਸਹੇਲੀ ਨਾਲ ਗੱਲ ਕਰ ਰਹੀ ਸੀ ਕਿ ਅਚਾਨਕ ਮੇਰੇ ਫੋਨ 'ਤੇ ਸ਼ਰਨ ਦੇ ਮੈਸੇਜ ਦਾ ਨੋਟੀਫਿਕੇਸ਼ਨ ਆਇਆ। ਸ਼ਰਨ ਨੇ ਕਿਹਾ, ਹੈਲੋ, ਸਤਿ ਸ਼੍ਰੀ ਅਕਾਲ। ਮੈਨੂੰ ਮੈਸੇਜ ਦੇਖ ਮਨ 'ਚ ਸੋਚਿਆ ਕਿ ਕਿੰਨਾ ਅਜੀਬ ਇਨਸਾਨ ਹੈ, ਕੋਈ ਇੱਜ਼ਤ ਦੇਣ ਵਾਲੇ ਗੁਣ ਹੈ ਇਸ 'ਚ ਕਿ ਨਹੀਂ। ਕਿਵੇਂ ਹੈਲੋ ਅਤੇ ਸਤਿ ਸ਼੍ਰੀ ਅਕਾਲ ਕਿਹਾ, ਜਿਵੇਂ ਕਿਸੇ ਬੰਦੇ ਨੇ ਪਾਣੀ 'ਚ ਜ਼ੋਰ ਦੀ ਥੱਪੜ ਪੱਥਰ ਸੁੱਟਿਆ ਹੋਵੇ। ਇਹੀ ਸੋਚਦੀ ਨੇ ਮੈਨੂੰ ਬੜੇ ਪਿਆਰ ਨਾਲ ਸ਼ਰਨ ਦੇ ਮੈਸੇਜ ਦਾ ਜਵਾਬ ਦਿੱਤਾ। ਮੈਂ ਕਿਹਾ, ਸਤਿ ਸ਼੍ਰੀ ਅਕਾਲ ਜੀ। ਸ਼ਰਨ ਦਾ ਮੈਸੇਜ ਆਇਆ, ਕਿੱਦਾਂ? ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? ਸ਼ਰਨ ਨੇ ਲਿਖਿਆ, ਵਧੀਆ ਵਧੀਆ, ਵਾਹਿਗੁਰੂ ਜੀ ਦੀ ਫੁੱਲ ਕਿਰਪਾ, ਹੋਰ ਕੀ ਕਰਦੇ? ਮੈਂ ਕਿਹਾ, ਕੁਛ ਨਹੀਂ, ਕੰਬਲ 'ਚ ਬੈਠੀ ਹਾਂ। ਸ਼ਰਨ ਨੇ ਲਿਖਿਆ, ਕੋਈ ਕੰਮ ਵੀ ਕਰ ਲਿਆ ਕਰੋ। ਮੈਂ ਕਿਹਾ, ਜੀ ਤੁਸੀਂ ਦੱਸੋ, ਤੁਸੀਂ ਕੀ ਕਰਦੇ? ਸ਼ਰਨ ਨੇ ਕਿਹਾ, ਬਸ ਦਿਹਾੜੀ ਲਗਾ ਕੇ ਆ ਰਹੇ ਹਾਂ। ਮੈਨੂੰ ਭੈਣ ਨੇ ਹੁਣ ਨੰਬਰ ਭੇਜਿਆ, ਕਹਿੰਦੀ ਫੋਨ ਨੰਬਰ ਆ ਅਰਸ਼ ਦਾ, ਫੋਨ ਕਰ ਲਈਂ। ਮੈਂ ਕਿਹਾ, ਓਕੇ ਜੀ, ਹੋਰ ਸੁਣਾਓ? ਸ਼ਰਨ, ਬਸ ਵਧੀਆ, ਤੁਸੀਂ ਦੱਸੋ? ਮੈਂ ਕਿਹਾ, ਮੇਰੇ ਕੋਲ ਤਾਂ ਕੋਈ ਵੀ ਨਹੀਂ। ਸ਼ਰਨ ਨੇ ਕਿਹਾ, ਚਲੋ ਫਿਰ ਕੱਲ੍ਹ ਕਰਦੇ ਹਾਂ ਗੱਲ, ਮੈਂ ਚੱਲਾਂ ਕਿਸੇ ਕੰਮ ਹੁਣ। ਮੈਂ ਕਿਹਾ, ਬਾਏ ਬਾਏ। ਪਹਿਲੇ ਦਿਨ ਸਾਡੀ ਇੰਨੀ ਕੁ ਗੱਲ ਹੋਈ। ਦਰਅਸਲ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਸ਼ਰਨ ਨਾਲ ਮੈਂ ਕੀ ਗੱਲ ਕਰਾਂ, ਕਿਉਂਕਿ ਮੇਰਾ ਕਦੇ ਵੀ ਕਿਸੇ ਮੁੰਡੇ ਨਾਲ ਕੋਈ ਰਿਸ਼ਤਾ ਨਹੀਂ ਸੀ ਰਿਹਾ। ਦੋਸਤ ਮੁੰਡੇ ਜ਼ਰੂਰ ਸੀ, ਪਰ ਉਹਨਾਂ ਵਾਂਗ ਮੈਂ ਸ਼ਰਨ ਨਾਲ ਗੱਲ ਨਹੀਂ ਸੀ ਕਰ ਸਕਦੀ। ਸ਼ਰਨ ਪਹਿਲਾ ਮੁੰਡਾ ਸੀ ਜੋ ਮੇਰੀ ਜ਼ਿੰਦਗੀ 'ਚ ਆਇਆ ਸੀ। ਸ਼ਰਨ ਨਾਲ ਗੱਲ ਕਰਕੇ ਮੇਰੇ ਦਿਲ 'ਚ ਇੱਕ ਅਲੱਗ ਖੁਸ਼ੀ ਦੀ ਅਤੇ ਮਨ ਨੂੰ ਸਕੂਨ ਸੀ। ਮੈਂ ਨੈੱਟ ਆਫ ਕਰਕੇ ਸ਼ਰਨ ਦੇ ਸੁਪਨੇ ਲੈਂਦੀ ਸੋ ਗਈ। ਅਗਲੇ ਦਿਨ ਮੈਂ ਘਰ ਦਾ ਕੰਮ ਕਰਕੇ ਯੂਟਿਊਬ 'ਤੇ ਪੇਂਟਿੰਗ ਦੀਆਂ ਵੀਡੀਓਜ਼ ਦੇਖ ਰਹੀ ਸੀ ਕਿ ਸ਼ਰਨ ਦਾ ਮੈਸੇਜ ਆਇਆ। ਸ਼ਰਨ ਦਾ ਮੈਸੇਜ ਦੇਖ ਮੈਨੂੰ ਨਵਾਂ ਸੂਟ ਜਿੰਨਾ ਨਵੇਂ ਸੂਟ ਮਿਲਣ ਜਿੰਨਾ ਚਾਅ ਚੜ੍ਹ ਗਿਆ। ਸ਼ਰਨ ਨੇ ਕਿਹਾ, ਹਾਂਜੀ। ਮੈਂ ਕਿਹਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ? ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਵਾਹਿਗੁਰੂ ਦੀ ਫੁੱਲ ਕਿਰਪਾ। ਮੈਸੇਜ ਕਰਦੇ ਕਰਦੇ ਸ਼ਰਨ ਨੇ WhatsApp 'ਤੇ ਵੋਇਸ ਕਾਲ ਲਗਾ ਲਈ ਅਤੇ ਕਿਹਾ, ਫੋਨ ਕਰ ਲੈਂਦੇ ਹਾਂ, ਮੈਸੇਜ ਲਿਖੀ ਜਾਂਦੇ ਹੋ। ਮੈਂ ਕਿਹਾ, ਮੈਨੂੰ ਲੱਗਾ ਤੁਸੀਂ ਵਿਅਸਤ ਹੋਵੋਗੇ ਕੰਮ 'ਚ, ਤਾਂ ਨਹੀਂ ਕੀਤੀ ਕਾਲ। ਸ਼ਰਨ ਨੇ ਕਿਹਾ, ਮੈਂ ਇਸ ਲਈ ਨਹੀਂ ਕਰਦਾ ਫੋਨ ਕਿ ਤੇਰੇ ਕੋਲ ਮੰਮੀ ਪਾਪਾ ਹੋਣਗੇ। ਅੱਗੇ ਤੋਂ ਜਦੋਂ ਕੋਈ ਕਾਲ ਨਹੀਂ ਹੁੰਦਾ ਤਾਂ ਕਾਲ ਕਰ ਲਿਆ ਕਰ, ਮੈਨੂੰ ਨਹੀਂ ਪਸੰਦ ਮੈਸੇਜ ਰਾਹੀਂ ਗੱਲ ਕਰਨੀ। ਮੈਂ ਕਿਹਾ, ਜੀ। ਸ਼ਰਨ ਨੇ ਕਿਹਾ, ਕੀ ਕਰਦੇ ਹੋ? ਮੈਂ ਕਿਹਾ, ਸੋ ਕੇ ਉੱਠੀ ਸੀ। ਹੋਰ ਸੋ ਲੈਣਾ ਸੀ, ਥੱਕ ਗਈ ਹੋਵੇਂਗੀ ਸੁੱਤੀ ਸੁੱਤੀ। ਸ਼ਰਨ ਦੀ ਗੱਲ ਸੁਣ ਮੇਰਾ ਹਾਸਾ ਨਿਕਲ ਗਿਆ। ਸ਼ਰਨ ਨੇ ਕਿਹਾ, ਜਾਨੂ, ਮੈਂ ਕੋਈ ਚੁਟਕਲਾ ਸੁਣਾਇਆ ਹੈ? ਪਰ ਮੇਰਾ ਹਾਸਾ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਸ਼ਰਨ ਨੇ ਕਿਹਾ, ਜਾਨੂ, ਕਿਤੇ ਹਿੱਲ ਤਾਂ ਨਹੀਂ ਗਈ? ਨਹੀਂ ਸਿੱਧੂ ਸਾਹਿਬ, ਮੈਂ ਬਿਲਕੁਲ ਠੀਕ ਹਾਂ। ਅੱਛਾ ਅੱਛਾ, ਪਰ ਜਿਵੇਂ ਤੂੰ ਬੱਤੀ ਦੰਦ ਕੱਢੀ ਜਾ ਰਹੀ ਹੈ, ਮੈਨੂੰ ਲੱਗਦਾ ਕਿਤੇ ਹਿੱਲ ਗਈ। ਸਾਈਕੈਟ੍ਰਿਸਟ ਨੂੰ ਦਿਖਾਉਣਾ ਪੈਣਾ ਹੈ। ਇੱਦਾਂ ਹੀ ਅਸੀਂ ਦੋਨੋਂ ਕਿੰਨਾ ਸਮਾਂ ਗੱਲ ਕਰਦੇ ਰਹੇ। ਉਸ ਦਿਨ ਪਹਿਲੀ ਵਾਰ ਮੈਂ ਕਿਸੇ ਮੁੰਡੇ ਨਾਲ ਨਾਨ ਸਟਾਪ ਤਿੰਨ ਚਾਰ ਘੰਟੇ ਗੱਲ ਕੀਤੀ। ਮੈਂ ਹਮੇਸ਼ਾ ਆਪਣੀਆਂ ਭਾਬੀਆਂ ਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਕਿਸੇ ਵੀ ਮੁੰਡੇ ਨਾਲ ਇੰਨਾ ਲੰਬਾ ਸਮਾਂ ਗੱਲ ਨਹੀਂ ਕਰ ਸਕਦੀ ਅਤੇ ਭਾਬੀ ਹੋਣੀ ਹੱਸਦੇ ਹੋਏ ਕਹਿੰਦੇ ਹੁੰਦੇ, ਕੋਈ ਨਾ ਦੀਦੀ, ਜਦੋਂ ਤੁਹਾਡਾ ਰਿਸ਼ਤਾ ਹੋਇਆ ਉਦੋਂ ਦੇਖਾਂਗੇ ਤੁਸੀਂ ਕਿੰਨਾ ਚਿਰ ਗੱਲ ਕਰਦੇ ਹੋ। ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਕਿ ਮੇਰੇ ਕੋਲ ਗੱਲ ਨਹੀਂ, ਪਰ ਸੱਚੀ ਸ਼ਰਨ ਨਾਲ ਗੱਲ ਕਰਦੇ ਮੈਨੂੰ ਮਹਿਸੂਸ ਨਹੀਂ ਹੋਇਆ ਕਿ ਇਸ ਮੁੰਡੇ ਨਾਲ ਮੈਂ ਪਹਿਲੀ ਵਾਰ ਗੱਲ ਕਰ ਰਹੀ ਹਾਂ। ਇੱਦਾਂ ਮਹਿਸੂਸ ਹੋ ਰਿਹਾ ਸੀ ਇਸ ਮੁੰਡੇ ਨਾਲ ਤਾਂ ਮੈਂ ਪਹਿਲੀ ਵਾਰ ਵੀ ਮਿਲ ਚੁੱਕੀ ਹਾਂ। ਪਹਿਲੇ ਦਿਨ ਗੱਲ ਕਰਕੇ ਮੈਨੂੰ ਲੱਗਾ ਕਿ ਮੁੰਡਾ ਦਾ ਸੁਭਾਅ ਤਾਂ ਵਧੀਆ ਹੈ, ਚਲੋ ਵਧੀਆ ਨਿਭੇਗੀ ਸਾਡੀ। ਹੁਣ ਇਹ ਰੋਜ਼ ਦਾ ਸਿਲਸਿਲਾ ਹੋ ਗਿਆ। ਮੇਰਾ ਤੇ ਸ਼ਰਨ ਦੇ ਫੋਨ ਦਾ ਇੰਤਜ਼ਾਰ ਕਿਤੇ ਨਾ ਕਿਤੇ ਮੈਨੂੰ ਵਧੀਆ ਵੀ ਲੱਗਦਾ, ਪਰ ਸਾਡੀ ਗੱਲ ਅਜੇ ਤੱਕ ਓਨੀ ਅੱਗੇ ਨਹੀਂ ਪਹੁੰਚੀ ਕਿ ਅਸੀਂ ਇੱਕ ਦੂਜੇ ਨੂੰ ਆਈ ਲਵ you ਕਹੀਏ। ਪਰ ਕਦ ਅਸੀਂ ਕਦੋਂ ਤਿੰਨ ਚਾਰ ਘੰਟੇ ਤੋਂ ਅੱਠ ਅੱਠ ਘੰਟੇ ਇੱਕ ਦੂਜੇ ਨਾਲ ਗੱਲ ਕਰਨ ਲੱਗ ਪਏ, ਸਾਨੂੰ ਪਤਾ ਹੀ ਨਹੀਂ ਲੱਗਾ। ਜਦੋਂ ਫੋਨ ਕੱਟ ਕੇ ਸਮਾਂ ਦੇਖਣਾ ਤਾਂ ਇੰਝ ਲੱਗਣਾ ਕਿ ਹੁਣ ਤਾਂ ਅਜੇ ਗੱਲ ਕਰਨ ਲੱਗੇ ਸੀ, ਇੰਨੀ ਜਲਦੀ ਇੰਨਾ ਸਮਾਂ ਵੀ ਹੋ ਗਿਆ। ਮੈਂ ਕਈ ਵਾਰ ਸੋਚਣਾ ਕਿ ਮੈਂ ਇੰਨੇ ਘੰਟੇ ਗੱਲ ਕਰਦੀ ਹਾਂ ਸ਼ਰਨ ਨਾਲ, ਹੈਰਾਨ ਹੋ ਜਾਣਾ ਇਹ ਸੋਚ ਕੇ। ਮੈਨੂੰ ਵਧੀਆ ਲੱਗਦਾ ਸੀ ਆਪਣੀ ਨਿੱਕੀ ਤੋਂ ਨਿੱਕੀ ਗੱਲ ਸ਼ਰਨ ਨਾਲ ਸਾਂਝੀ ਕਰਨਾ, ਆਪਣੇ ਹਰ ਇੱਕ ਦੁੱਖ ਤਕਲੀਫ ਨੂੰ ਉਸਦੇ ਦੱਸਣਾ ਅਤੇ ਉਸਦਾ ਬੜੇ ਧਿਆਨ ਨਾਲ ਮੇਰੀ ਹਰ ਗੱਲ ਨੂੰ ਸੁਣਨਾ। ਮੈਂ ਆਪਣੇ ਹਮਸਫਰ ਦੇ ਰੂਪ 'ਚ ਇੱਕ ਦੋਸਤ ਪਾ ਕੇ ਬਹੁਤ ਖੁਸ਼ ਸੀ। ਮੈਂ ਹਰ ਕਿਸੇ ਅੱਗੇ ਬਸ ਸ਼ਰਨ ਦੀਆਂ ਸਿਫਤਾਂ ਕਰਦੀ ਰਹਿਣਾ। ਸ਼ਰਨ ਦੇ ਭੈਣ ਭਰਾਵਾਂ ਦਾ ਫੋਨ ਆਉਣਾ ਤਾਂ ਮੈਂ ਸਭ ਨਾਲ ਹੱਸ ਕੇ ਗੱਲ ਕਰਨੀ। ਇੱਕ ਦਿਨ ਸ਼ਰਨ ਨੇ ਮੈਨੂੰ ਕਿਹਾ, ਉਸਦੇ ਚਾਚੇ ਦਾ ਮੁੰਡਾ ਕੁੜੀ ਮੇਰੇ ਨਾਲ ਵੀਡੀਓ ਕਾਲਿੰਗ 'ਤੇ ਗੱਲ ਕਰਨਾ ਚਾਹੁੰਦੇ ਹਨ, ਪਰ ਮੈਂ ਸ਼ਰਨ ਨੂੰ ਵੀਡੀਓ ਕਾਲ 'ਤੇ ਗੱਲ ਕਰਨ ਲਈ ਮਨ੍ਹਾ ਕਰ ਦਿੱਤਾ, ਕਿਉਂਕਿ ਸਾਡੇ ਪਰਿਵਾਰ 'ਚ ਕਦੇ ਵੀ ਕਿਸੇ ਨੇ ਵੀਡੀਓ ਕਾਲ 'ਤੇ ਗੱਲ ਨਹੀਂ ਸੀ ਕੀਤੀ ਅਤੇ ਮੈਂ ਆਪਣੇ ਆਪ ਨੂੰ ਅਸਹਿਜ ਮਹਿਸੂਸ ਕਰ ਰਹੀ ਸੀ ਵੀਡੀਓ ਕਾਲ 'ਤੇ ਗੱਲ ਕਰਨ ਲਈ। ਭਾਵੇਂ ਕਿ ਮੈਂ ਸ਼ਰਨ ਨੂੰ ਮਨ੍ਹਾ ਕਰ ਦਿੱਤਾ, ਪਰ ਮੇਰੇ ਦਿਲ ਇਵੇਂ ਉਦਾਸ ਸੀ ਜਿਵੇਂ ਮੈਂ ਪਤਾ ਨਹੀਂ ਕਿੰਨਾ ਵੱਡਾ ਗੁਨਾਹ ਕਰ ਦਿੱਤਾ ਹੋਵੇ। ਮੇਰਾ ਦਿਲ ਦਿਮਾਗ 'ਚੋਂ ਗੱਲ ਨਿਕਲ ਹੀ ਨਹੀਂ ਰਹੀ ਸੀ। ਬਾਰ-ਬਾਰ ਇੱਕੋ ਗੱਲ ਸੋਚ-ਸੋਚ ਮੇਰਾ ਸਿਰ ਦਰਦ ਹੋਣ ਲੱਗਾ। ਆਖਿਰ ਮੈਂ ਰਾਤ ਨੂੰ ਸ਼ਰਨ ਨੂੰ ਮੈਸੇਜ ਕਰ ਵੀਡੀਓ ਕਾਲਿੰਗ 'ਤੇ ਉਸਦੇ ਭੈਣ ਭਰਾਵਾਂ ਨਾਲ ਗੱਲ ਕਰਨ ਲਈ ਹਾਂ ਕਰ ਦਿੱਤੀ। ਰਾਤ ਨੂੰ ਸ਼ਰਨ ਦੇ ਚਾਚੇ ਦੇ ਮੁੰਡੇ ਕੁੜੀ ਮੁੰਡੇ ਦੀ ਕਾਲ ਆਈ, ਪਰ ਮੇਰੇ ਕੋਲ ਫੇਸ ਟੂ ਫੇਸ ਗੱਲ ਨਹੀਂ ਹੋ ਰਹੀ। ਬਸ ਜਿੰਨਾ ਕੁ ਉਹਨਾਂ ਨੇ ਪੁੱਛਣਾ ਮੈਂ ਉਹੀ ਗੱਲ ਦਾ ਜਵਾਬ ਦੇ ਦਿੰਦੀ, ਪਰ ਉਹਨਾਂ ਨੂੰ ਲੱਗਾ ਕਿ ਸ਼ਾਇਦ ਮੈਂ ਘੱਟ ਬੋਲਦੀ ਹਾਂ। ਅੱਧਾ ਕੁ ਘੰਟਾ ਗੱਲ ਕਰਕੇ ਮੈਂ ਸ਼ਰਨ ਨੂੰ WhatsApp 'ਤੇ ਮੈਸੇਜ ਕਰ ਦਿੱਤਾ ਕਿ ਮੈਨੂੰ ਨੀਂਦ ਆ ਰਹੀ ਹੈ ਤੇ ਮੈਂ ਸੌਣ ਲੱਗੀ ਹਾਂ, ਪਰ ਸ਼ਰਨ ਅਤੇ ਉਸਦੇ ਭੈਣ ਭਰਾਵਾਂ ਦੀਆਂ ਗੱਲਾਂ ਖਤਮ ਹੋਣ ਦਾ ਨਾਂ ਨਹੀਂ ਸੀ ਲੈ ਰਹੀਆਂ। ਆਖਿਰ ਕੁਝ ਚਿਰ ਬਾਅਦ ਸ਼ਰਨ ਨੇ ਮੈਸੇਜ ਦੇ ਕੇ ਬਾਏ ਬੋਲ ਇਹ ਕਹਿ ਕੇ ਫੋਨ ਕੱਟ ਦਿੱਤਾ, ਰਾਤ ਬਹੁਤ ਹੋ ਗਈ ਹੈ, ਹੁਣ ਸਾਰੇ ਸੋ ਜਾਓ। ਮੈਂ ਤਾਂ ਫੋਨ ਕੱਟ ਵਾਹਿਗੁਰੂ ਦਾ ਸ਼ੁਕਰ ਕੀਤਾ, ਕਿਉਂਕਿ ਮੈਨੂੰ ਵੀਡੀਓ ਕਾਲਿੰਗ 'ਤੇ ਗੱਲ ਕਰਦੇ ਘਬਰਾਹਟ ਹੋ ਰਹੀ ਸੀ, ਕਿਉਂਕਿ ਪਹਿਲੀ ਵਾਰ ਵੀਡੀਓ ਕਾਲਿੰਗ 'ਤੇ ਗੱਲ ਕਰਨਾ ਸੌਖਾ ਨਹੀਂ ਸੀ ਮੇਰੇ ਲਈ। ਸਾਡੇ ਰਿਸ਼ਤੇਦਾਰ ਜੋ ਬਾਹਰ ਸੀ ਉਹ ਵੋਇਸ ਕਾਲ ਹੀ ਕਰਦੇ ਸੀ, ਕਿਸੇ ਨੇ ਵੀ ਕਦੀ ਵੀਡੀਓ ਕਾਲ ਨਹੀਂ ਕੀਤੀ, ਜਿਸ ਕਰਕੇ ਮੈਂ ਆਦੀ ਨਹੀਂ ਸੀ ਵੀਡੀਓ ਕਾਲ 'ਤੇ ਗੱਲ ਕਰਨ ਦੀ। ਮੇਰੇ ਅਤੇ ਸ਼ਰਨ ਵਿਚਕਾਰ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਬਹੁਤ ਵਧੀਆ ਜੀਵਨ ਸਾਥੀ ਮਿਲਿਆ, ਜੋ ਦੋਸਤ ਦੀ ਤਰ੍ਹਾਂ ਮੇਰੀ ਹਰ ਗੱਲ ਸੁਣਦਾ ਅਤੇ ਸਮਝਦਾ ਹੈ। ਮੈਂ ਤੇ ਸ਼ਰਨ ਹੁਣ ਦਿਨ ਰਾਤ ਗੱਲ ਕਰਨ ਲੱਗੇ। ਮੈਂ ਜੋ ਕਿ ਆਪਣੀਆਂ ਭਾਬੀਆਂ ਨੂੰ ਕਹਿੰਦੀ ਸੀ ਕਿ ਮੈਂ ਜ਼ਿਆਦਾ ਚਿਰ ਕਿਸੇ ਨਾਲ ਗੱਲ ਨਹੀਂ ਕਰ ਸਕਦੀ, ਹੁਣ ਸ਼ਰਨ ਨਾਲ ਬਾਰਾਂ ਬਾਰਾਂ ਘੰਟੇ ਫੋਨ 'ਤੇ ਲੱਗੀ ਰਹਿੰਦੀ। ਸ਼ਰਨ ਨਾਲ ਗੱਲ ਕਰਦੇ ਕਰਦੇ ਸਮੇਂ ਦਾ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਦਿਨ ਤੋਂ ਰਾਤ ਹੋ ਜਾਂਦੀ।
ਆਖਿਰ ਇੱਕ ਦਿਨ ਮੈਂ ਅਤੇ ਸ਼ਰਨ ਫੋਨ 'ਤੇ ਗੱਲ ਕਰ ਰਹੇ ਸੀ ਅਤੇ ਸ਼ਰਨ ਨੇ ਮੈਨੂੰ ਆਈ ਲਵ you ਬੋਲ ਦਿੱਤਾ। ਇਹ ਸ਼ਬਦ ਸੁਣਦੇ ਸਾਰ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਅੱਗੇ ਕੀ ਕਹਾਂ। ਇਸ ਦੇ ਪਿੱਛੇ ਇੱਕ ਕਾਰਨ ਸੀ। ਮੈਂ ਸ਼ਰਨ ਨੂੰ ਪਿਆਰ ਨਹੀਂ ਸੀ ਕਰਦੀ ਅਤੇ ਸ਼ਰਨ ਨੂੰ ਇੰਪ੍ਰੈਸ ਕਰਨ ਲਈ ਮੈਂ ਉਸ ਨੂੰ ਆਈ ਲਵ you ਕਹਿਣਾ ਨਹੀਂ ਸੀ ਚਾਹੁੰਦੀ। ਮੇਰੀ ਸੋਚ ਸੀ ਕਿ ਆਈ ਲਵ you ਤੁਸੀਂ ਉਦੋਂ ਹੀ ਕਿਸੇ ਨੂੰ ਕਹੋ ਜਦੋਂ ਕਿਸੇ ਨੂੰ ਤੁਸੀਂ ਸੱਚੇ ਮਨੋਂ ਪਿਆਰ ਕਰਦੇ ਹੋ। ਦਿਖਾਵੇ ਜਾਂ ਕਿਸੇ ਨੂੰ ਖੁਸ਼ ਕਰਨ ਲਈ ਕੁਛ ਨਾ ਕਹੋ। ਕੁਝ ਦੇਰ ਗੱਲਾਂ ਕਰ ਮੈਂ ਫੋਨ ਕੱਟ ਦਿੱਤਾ, ਕਿਉਂਕਿ ਉਸ ਦਿਨ ਸ਼ਰਨ ਨੇ ਕਿਸੇ ਕੰਮ ਲਈ ਕਿਤੇ ਬਾਹਰ ਜਾਣਾ ਸੀ। ਸਾਡੀ ਰੋਜ਼ ਗੱਲ ਹੁੰਦੀ ਅਤੇ ਹਰ ਰੋਜ਼ ਉਹ ਮੈਨੂੰ ਆਈ ਲਵ you ਕਹਿੰਦਾ, ਪਰ ਮੈਂ ਅੱਗੋਂ ਹੱਸ ਕੇ ਸਾਰ ਦਿੰਦੀ। ਇੱਕ ਦਿਨ ਸਵੇਰੇ ਸਵੇਰੇ ਪਤਾ ਨਹੀਂ ਮੇਰੇ ਮਨ 'ਚ ਕੀ ਖਿਆਲ ਆਇਆ ਕਿ ਮੈਂ ਇੱਕ ਫੋਟੋ ਸ਼ਰਨ ਨੂੰ WhatsApp 'ਤੇ ਭੇਜ ਦਿੱਤੀ, ਜਿਸ ਉੱਤੇ ਲਾਲ ਰੰਗ ਨਾਲ ਆਈ ਲਵ you ਲਿਖਿਆ ਹੋਇਆ ਸੀ। ਪਰ ਬਾਅਦ 'ਚ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਮੈਂ ਇੱਦਾਂ ਕਿਉਂ ਕੀਤਾ। ਕੁਝ ਸਮੇਂ ਬਾਅਦ ਸ਼ਰਨ ਦਾ I love you too reply ਆਇਆ। ਨਾਲ ਹੀ ਉਸਨੇ ਮੈਸੇਜ ਕੀਤਾ, ਉਸ ਕੋਲ ਉਸਦੇ ਕੁਝ ਦੋਸਤ ਆਏ ਆ, ਇਸ ਲਈ ਉਹ ਅੱਜ ਫੋਨ ਨਹੀਂ ਕਰ ਸਕਦਾ, ਪਰ ਜੇ ਕੁਝ ਸਮਾਂ ਇਕੱਲੇ ਨੂੰ ਮਿਲਿਆ ਤਾਂ ਫੋਨ ਜ਼ਰੂਰ ਕਰੇਗਾ। ਮੈਂ ਮੈਸੇਜ ਪੜ੍ਹ ਕੇ ਓਕੇ ਲਿਖ ਕੇ ਭੇਜ ਦਿੱਤਾ ਅਤੇ ਆਪਣੇ ਘਰ ਦੇ ਕੰਮਾਂ ਵਿੱਚ ਵਿਅਸਤ ਹੋ ਗਈ। ਅਗਲੇ ਦਿਨ ਸ਼ਰਨ ਦਾ ਜਦੋਂ ਫੋਨ ਆਇਆ ਤਾਂ ਉਹ ਬਹੁਤ ਖੁਸ਼ ਸੀ। ਉਸ ਦੀ ਖੁਸ਼ੀ ਦਾ ਕਾਰਨ ਸੀ ਮੇਰੇ ਉਸ ਨੂੰ ਆਈ ਲਵ you ਕਹਿਣਾ। ਹੁਣ ਹੌਲੀ ਹੌਲੀ ਮੈਂ ਸ਼ਰਨ ਨਾਲ ਗੱਲ ਕਰਨ ਆਪਣੇ ਆਪ ਨੂੰ ਸਹਿਜ ਮਹਿਸੂਸ ਕਰਨ ਲੱਗ ਗਈ ਅਤੇ ਅਸੀਂ ਜ਼ਿਆਦਾਤਰ ਗੱਲ ਵੀਡੀਓ ਕਾਲਿੰਗ ਰਾਹੀਂ ਕਰਦੇ। ਇੱਕ ਦੂਜੇ ਨੂੰ ਆਈ ਲਵ you ਕਹਿਣਾ ਤਾਂ ਹੁਣ ਆਮ ਹੋ ਗਿਆ ਸੀ। ਅਸੀਂ ਇੱਕ ਦੂਜੇ ਨਾਲ ਹੱਸਦੇ ਰਹਿਣਾ। ਸਾਨੂੰ ਇੱਦਾਂ ਲੱਗਦਾ ਸੀ ਲੱਗਦਾ ਹੀ ਨਹੀਂ ਸੀ ਕਿ ਸਾਡਾ ਰਿਸ਼ਤਾ ਹੁਣ ਹੋਇਆ। ਹਰ ਇੱਕ ਗੱਲ ਇੱਕ ਦੂਜੇ ਨਾਲ ਸਾਂਝੀ ਕਰਦੇ। ਕਦੇ ਵੀ ਇੱਕ ਦੂਜੇ ਕੋਲ ਅਸੀਂ ਕੋਈ ਗੱਲ ਨਹੀਂ ਸੀ ਛੁਪਾਉਂਦੇ। ਪਰ ਜਿੰਨਾ ਮੈਂ ਸ਼ਰਨ ਨਾਲ ਆਪਣਾਪਨ ਮਹਿਸੂਸ ਕਰਦੀ ਸੀ, ਓਨਾ ਹੀ ਸ਼ਰਨ ਦੀ ਭੈਣ ਦੀਆਂ ਗੱਲਾਂ ਮੈਨੂੰ ਦਿਮਾਗੀ ਤੌਰ 'ਤੇ ਪਰੇਸ਼ਾਨ ਕਰ ਰਹੀਆਂ ਸਨ। ਪਰ ਮੈਂ ਕਦੇ ਵੀ ਸ਼ਰਨ ਦੀਆਂ ਭੈਣ ਦੀਆਂ ਗੱਲਾਂ ਉਸ ਨੂੰ ਨਹੀਂ ਦੱਸੀਆਂ, ਕਿਉਂਕਿ ਮੈਨੂੰ ਲੱਗਦਾ ਸੀ ਕਿ ਸ਼ਰਨ ਦਾ ਪਰਿਵਾਰ ਜ਼ਿਆਦਾ ਮਾਡਰਨ ਹੈ। ਸ਼ਾਇਦ ਸਾਡੇ ਘਰ ਦਾ ਮਾਹੌਲ ਪੁਰਾਣੇ ਤੌਰ ਤਰੀਕੇ ਦਾ ਹੋਣ ਕਰਕੇ ਮੈਂ ਕੁਝ ਜ਼ਿਆਦਾ ਸੋਚ ਰਹੀ ਹਾਂ। ਪਰ ਲੋਕ ਕਹਿੰਦੇ ਹਨ ਕਿ ਜਦੋਂ ਬੰਦਾ ਜ਼ਿਆਦਾ ਖੁਸ਼ ਹੋਵੇ, ਉਸ ਦੀਆਂ ਖੁਸ਼ੀਆਂ ਨੂੰ ਨਜ਼ਰ ਲੱਗ ਜਾਂਦੀ ਹੈ। ਬਸ ਮੇਰੇ ਨਾਲ ਕੁਝ ਅਜਿਹਾ ਹੀ ਹੋਣ ਵਾਲਾ ਸੀ, ਜਿਸ ਤੋਂ ਮੈਂ ਪੂਰੀ ਤਰ੍ਹਾਂ ਅਣਜਾਣ ਸੀ। ਇੱਕ ਰਾਤ ਬਾਰਾਂ ਵਜੇ ਮੈਂ ਸ਼ਰਨ ਨਾਲ ਗੱਲ ਕਰ ਰਹੀ ਸੀ ਕਿ ਵਿੱਚ ਹੀ ਸ਼ਰਨ ਦੇ ਛੋਟੇ ਭਰਾ ਅਮਿੰਦਰ ਦੀ ਕਾਲ ਆ ਗਈ। ਸ਼ਰਨ ਨੇ ਮੈਨੂੰ ਇਹ ਕਹਿ ਕੇ ਫੋਨ ਕੱਟ ਦਿੱਤਾ, ਉਹ ਆਪਣੇ ਭਰਾ ਨਾਲ ਗੱਲ ਕਰਕੇ ਹੁਣੇ ਦੁਬਾਰਾ ਫੋਨ ਕਰਦਾ ਹੈ। ਉਸਨੇ ਆਪਣੇ ਭਰਾ ਨਾਲ ਗੱਲ ਕਰਕੇ ਮੈਨੂੰ ਦਸ ਮਿੰਟ ਬਾਅਦ ਫਿਰ ਕਾਲ ਕਰ ਦਿੱਤੀ। ਮੈਂ ਇੱਕ ਕੁ ਵਜੇ ਸ਼ਰਨ ਨਾਲ ਗੱਲ ਕਰਕੇ ਸੋ ਗਈ ਤਾਂ ਦੂਜੇ ਦਿਨ ਸਵੇਰੇ ਸੱਤ ਕੁ ਵਜੇ ਮੈਨੂੰ ਸੁੱਤੀ ਨੂੰ ਫੋਨ ਦੀ ਬੈਲ ਸੁਣਾਈ ਦਿੱਤੀ। ਸਰਦੀਆਂ ਦੇ ਦਿਨ ਹੋਣ ਕਰਕੇ ਮੈਂ ਉੱਠਣ ਦਾ ਮੂਡ ਨਹੀਂ ਸੀ, ਪਰ ਮੈਂ ਇਹ ਸੋਚ ਸਟੋਰ 'ਚ ਚਾਰਜ ਲੱਗਾ ਫੋਨ ਉਠਾਇਆ ਕਿ ਕਿਸੇ ਦਾ ਜ਼ਰੂਰੀ ਫੋਨ ਨਾ ਹੋਵੇ। ਆਪਣੀਆਂ ਅੱਧ ਅੱਖੀਆਂ ਅੱਧ ਖੁੱਲ੍ਹੀਆਂ ਅੱਖਾਂ ਨਾਲ ਜਦੋਂ ਮੈਂ ਫੋਨ ਦੀ ਸਕਰੀਨ 'ਤੇ ਦੇਖਿਆ ਤਾਂ ਸ਼ਰਨ ਦੇ ਛੋਟੇ ਭਰਾ ਦੀ ਕਾਲ ਆ ਰਹੀ ਸੀ। ਪਹਿਲਾਂ ਤਾਂ ਇਹੀ ਸਵੇਰੇ ਫੋਨ ਕਰਨ 'ਤੇ ਮੈਨੂੰ ਪਹਿਲਾਂ ਖਿਝ ਸੀ, ਉਦੋਂ ਉਸਦੇ ਪੁੱਛੇ ਸਵਾਲ ਨੇ ਮੈਨੂੰ ਹੋਰ ਖਿਝਾ ਦਿੱਤਾ। ਸ਼ਰਨ ਦੇ ਛੋਟੇ ਭਰਾ ਨੇ ਹਾਲ ਚਾਲ ਪੁੱਛ ਕੇ ਮੈਨੂੰ ਕਿਹਾ, ਭਾਬੀ, ਰਾਤ ਤਾਂ ਵੀਰਾ ਮੇਰੇ ਨਾਲ ਗੱਲ ਕਰ ਰਿਹਾ ਸੀ, ਤੁਸੀਂ ਇੰਨੀ ਦੇਰ ਕਿਉਂ ਸੁੱਤੇ? ਇੰਨੀ ਦੇਰ ਨਾਲ ਕਿਉਂ ਸੁੱਤੇ? ਕਿਸ ਨਾਲ ਇੰਨੀ ਰਾਤ ਨੂੰ ਗੱਲ ਕਰ ਰਹੇ ਸੀ? ਉਸ ਦਾ ਇਹ ਸਵਾਲ ਸੁਣ ਮੈਨੂੰ ਖਿਝ ਤਾਂ ਬਹੁਤ ਆਈ ਤੇ ਦਿਲ ਕਰੇ ਕਿ ਉਸ ਨੂੰ ਇੱਕ ਦੀਆਂ ਚਾਰ ਸੁਣਾਵਾਂ, ਪਰ ਫਿਰ ਮੈਂ ਆਪਣੇ ਮਨ ਨੂੰ ਸ਼ਾਂਤ ਕਰ ਸਿਰਫ ਇੰਨਾ ਹੀ ਕਿਹਾ ਕਿ ਮੈਂ ਆਪਣੀਆਂ ਸਹੇਲੀਆਂ ਨਾਲ ਗੱਲ ਕਰ ਰਹੀ ਸੀ। ਸ਼ਰਨ ਤੋਂ ਬਿਨਾਂ ਵੀ ਮੇਰੀ ਜ਼ਿੰਦਗੀ 'ਚ ਲੋਕ ਨੇ ਜੋ ਮੈਨੂੰ ਬਹੁਤ ਪਿਆਰ ਕਰਦੇ ਆ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਉਸੇ ਦਿਨ ਜਦੋਂ ਸ਼ਰਨ ਦੀ ਕਾਲ ਆਈ ਤਾਂ ਮੇਰਾ ਦਿਲ ਕਰੇ ਉਸ ਨੂੰ ਹੁਣੇ ਉਸਦੇ ਭਰਾ ਵਾਲੀ ਗੱਲ ਦੱਸ ਦੇਵਾਂ, ਪਰ ਫਿਰ ਮੈਂ ਗੱਲ ਨੂੰ ਟਾਲਣਾ ਹੀ ਜ਼ਰੂਰੀ ਸਮਝਿਆ, ਕਿਉਂਕਿ ਮੈਂ ਚਾਹੁੰਦੀ ਸੀ ਮੈਂ ਨਹੀਂ ਸੀ ਚਾਹੁੰਦੀ ਕਿ ਕਿਸੇ ਵੀ ਵਜ੍ਹਾ ਕਰਕੇ ਮੇਰੇ ਅਤੇ ਸ਼ਰਨ ਵਿੱਚ ਕੋਈ ਲੜਾਈ ਝਗੜਾ ਹੋਵੇ। ਮੇਰਾ ਲਟਕਿਆ ਚਿਹਰਾ ਦੇਖ ਸ਼ਰਨ ਨੇ ਕਈ ਵਾਰ ਪੁੱਛਿਆ, ਕੀ ਗੱਲ ਮਾਨੂ, ਬਹੁਤ ਮੁਰਝਾਈ ਪਈ ਆਂ? ਪਰ ਮੈਂ ਬੁਖਾਰ ਦਾ ਬਹਾਨਾ ਬਣਾ ਕੇ ਗੱਲ ਟਾਲ ਦਿੱਤੀ। ਮੇਰੇ ਮੰਮੀ ਨੇ ਮੈਨੂੰ ਬਚਪਨ ਤੋਂ ਹੀ ਇੱਕ ਗੱਲ ਸਮਝਾਈ ਸੀ ਕਿ ਪੁੱਤ, ਰਿਸ਼ਤਿਆਂ ਨੂੰ ਬਚਾਉਣ ਲਈ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ। ਇਸ ਲਈ ਮੈਂ ਇਸ ਗੱਲ ਨੂੰ ਅੱਗੇ ਵਧਾਉਣਾ ਜ਼ਰੂਰੀ ਨਹੀਂ ਸਮਝਿਆ। ਮੈਂ ਤੇ ਸ਼ਰਨ ਆਪਸ ਵਿੱਚ ਬਹੁਤ ਖੁਸ਼ ਸਾਂ ਅਤੇ ਸਾਡੇ ਵਿਚਲਾ ਪਿਆਰ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਇੱਕ ਦਿਨ ਸ਼ਰਨ ਦੇ ਭਰਾ ਅਮਿੰਦਰ ਨੇ ਮੈਨੂੰ ਫੋਨ ਕਰਕੇ ਇੱਕ ਨੰਬਰ ਦਿੱਤਾ ਅਤੇ ਉਸ 'ਤੇ ਗੱਲ ਕਰਨ ਨੂੰ ਕਿਹਾ। ਜਦੋਂ ਮੈਂ ਪੁੱਛਿਆ ਤਾਂ ਪਤਾ ਲੱਗਾ ਕਿ ਉਹ ਉਸ ਦੀ ਮੰਗੇਤਰ ਕਿਰਨ ਹੈ ਅਤੇ ਉਹ ਮੰਗਿਆ ਹੋਇਆ ਹੈ, ਜਿਸ ਬਾਰੇ ਸਾਨੂੰ ਵੀ ਪਤਾ ਨਹੀਂ ਸੀ, ਪਰ ਮੈਂ ਇਸ ਗੱਲ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ। ਅਮਿੰਦਰ ਵੀਰ ਦੇ ਕਹਿਣ 'ਤੇ ਮੈਂ ਉਸ ਨੰਬਰ 'ਤੇ ਦੋ ਤਿੰਨ ਵਾਰ ਕਾਲ ਕੀਤੀ, ਪਰ ਅੱਗੋਂ ਕੋਈ ਵੀ ਫੋਨ ਨਹੀਂ ਸੀ ਚੁੱਕ ਰਿਹਾ। ਫਿਰ ਰਾਤ ਨੂੰ ਮੈਨੂੰ ਉਸ ਨੰਬਰ ਤੋਂ ਕਾਲ ਆਈ ਤਾਂ ਮੈਂ ਫੋਨ ਚੁੱਕਿਆ। ਪਹਿਲੇ ਦਿਨ ਗੱਲ ਕਰਕੇ ਮੈਨੂੰ ਕਿਰਨ ਦਾ ਸੁਭਾਅ ਵਧੀਆ ਲੱਗਿਆ। ਇੱਕ ਤਾਂ ਉਸਦੀ ਉਮਰ ਇੱਕੀ ਸਾਲ ਹੋਣ ਕਰਕੇ ਉਹ ਬਹੁਤ ਗੱਲਾਂ ਤੋਂ ਭੋਲੀ ਲੱਗੀ। ਇੱਕ ਦੋ ਦਿਨ ਤਾਂ ਮੈਨੂੰ ਉਸ ਨਾਲ ਗੱਲ ਕਰਨਾ ਚੰਗਾ ਲੱਗਾ, ਪਰ ਫਿਰ ਜਦੋਂ ਉਹ ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਜਦੋਂ ਤੱਕ ਮੇਰਾ WhatsApp on ਰਹਿੰਦਾ, ਮੈਸੇਜ ਕਰਦੀ ਤਾਂ ਮੈਂ ਖਿਝਣ ਲੱਗ ਪੈਂਦੀ, ਕਿਉਂਕਿ ਮੈਨੂੰ ਮੇਰੀ ਜ਼ਿੰਦਗੀ 'ਚ ਇੰਨੀ ਦਖਲਅੰਦਾਜ਼ੀ ਨਹੀਂ ਸੀ ਪਸੰਦ। ਕੱਚੇ ਰਿਸ਼ਤਿਆਂ 'ਚ ਇੰਨਾ ਜ਼ਿਆਦਾ ਇੱਕ ਦੂਜੇ ਦੀ ਜ਼ਿੰਦਗੀ 'ਚ ਘੁਸੇ ਰਹਿਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਦੂਜਾ, ਮੈਨੂੰ ਉਸਦੀ ਝੂਠ ਬੋਲਣ ਦੀ ਆਦਤ ਤੋਂ ਨਫ਼ਰਤ ਹੋ ਗਈ ਸੀ। ਅਰਸ਼ ਨੇ ਕਿਹਾ, ਅਜਿਹੀ ਕਿਆ ਕਹਿੰਦੀ ਹੈ ਉਹ, ਤੈਨੂੰ ਉਸ ਤੋਂ ਨਫ਼ਰਤ ਹੋਣ ਲੱਗ ਗਈ? ਸਿਮਰਨ ਨੇ ਹੈਰਾਨ ਹੁੰਦੀ ਨੇ ਪੁੱਛਿਆ। ਯਾਰ, ਕੀ ਦੱਸਾਂ ਤੈਨੂੰ, ਜਦੋਂ ਮੇਰਾ ਰੋਕਾ ਹੋਇਆ ਸੀ ਤਾਂ ਸ਼ਰਨ ਦੇ ਮੰਮੀ ਮੈਨੂੰ ਕਹਿ ਕੇ ਗਏ ਕਿ ਤੂੰ ਜਿਵੇਂ ਦਾ ਮਰਜ਼ੀ ਕੱਪੜਾ ਪਾ ਸਕਦੀ ਆ, ਸਾਨੂੰ ਕੋਈ ਸਮੱਸਿਆ ਨਹੀਂ, ਸਾਡੇ ਲਈ ਨੂੰਹ ਅਤੇ ਧੀ 'ਚ ਕੋਈ ਫਰਕ ਨਹੀਂ। ਪਰ ਉਹ ਜਦੋਂ ਫੋਨ ਕਰਦੀ, ਉਸਦਾ ਕਹਿਣਾ ਹੁੰਦਾ, ਮੰਮੀ ਜੀ ਕਹਿੰਦੇ ਨੇ ਕਿ ਮੈਂ ਨਹੀਂ ਕਦੀ ਤੁਹਾਨੂੰ ਸਲਵਾਰ ਸੂਟ ਤੋਂ ਬਿਨਾਂ ਕੁਝ ਹੋਰ ਪਾਉਣ ਦੇਣਾ। ਸਰਦਾਰਾਂ ਦੀਆਂ ਨੂੰਹਾਂ ਦੇ ਸਿਰਾਂ 'ਤੇ ਚੁੰਨੀ ਜੱਚਦੀ ਹੈ, ਮੇਰੀਆਂ ਨੂੰਹਾਂ ਤਾਂ ਸਵੇਰੇ ਚਾਰ ਵਜੇ ਉੱਠ ਕੇ ਪਾਠ ਕਰਿਆ ਕਰਨਗੀਆਂ। ਮਤਲਬ ਉਹ ਤੈਨੂੰ ਆਪਣੇ ਕੋਲੋਂ ਹੀ ਗੱਲਾਂ ਬਣਾ ਕੇ ਦੱਸਦੀ ਰਹਿੰਦੀ, ਸਿਮਰਨ ਨੇ ਚੌਂਕਦੇ ਹੋਏ ਕਿਹਾ। ਪਤਾ ਨਹੀਂ ਯਾਰ, ਵਾਹਿਗੁਰੂ ਜਾਣਦਾ ਕੌਣ ਸੱਚ ਬੋਲਦਾ ਤੇ ਕੌਣ ਝੂਠ, ਪਰ ਮੈਨੂੰ ਉਸ ਦੀਆਂ ਗੱਲਾਂ 'ਤੇ ਖਿਝ ਆਉਣ ਲੱਗ ਗਈ ਸੀ। ਮੈਨੂੰ ਉਸ ਦੀਆਂ ਗੱਲਾਂ ਦਿਮਾਗੀ ਤੌਰ 'ਤੇ ਪਰੇਸ਼ਾਨ ਕਰਨ ਲੱਗ ਗਈਆਂ ਸੀ। ਪਤਾ ਨਹੀਂ ਉਹ ਚਲਾਕ ਜ਼ਿਆਦਾ ਸੀ ਜਾਂ ਮੈਨੂੰ ਉਸ ਦੀਆਂ ਇਹ ਗੱਲਾਂ ਅਜੀਬ ਲੱਗਦੀਆਂ ਸੀ, ਕਿਉਂਕਿ ਉਹ ਹਰ ਵੇਲੇ ਇੱਕੋ ਗੱਲ ਹੀ ਪੁੱਛਦੀ ਰਹਿੰਦੀ, ਭਾਜੀ ਦਾ ਫੋਨ ਆਇਆ ਕਿ ਨਹੀਂ? ਦੂਜਾ, ਦੀਜੀ ਦੀਦੀ ਭਾਜੀ ਨਾ ਘੱਟ ਬੋਲਦੇ ਨੇ, ਉਹਨਾਂ ਨੂੰ ਜ਼ਿਆਦਾ ਬੋਲਣਾ ਪਸੰਦ ਨਹੀਂ। ਮੈਨੂੰ ਗੁੱਸਾ ਆਉਂਦਾ ਕਿ ਮੇਰੇ ਹੋਣ ਵਾਲੇ ਪਤੀ ਬਾਰੇ ਇਹ ਕੌਣ ਹੁੰਦੀ ਹੈ ਮੈਨੂੰ ਸਲਾਹਾਂ ਦੇਣ ਵਾਲੀ।
ਕਈ ਵਾਰੀ ਮੈਂ ਸੋਚ ਲੈਂਦੀ ਸ਼ਾਇਦ ਮੈਂ ਹੀ ਅਜੀਬ ਹਾਂ, ਮੈਨੂੰ ਕਿਸੇ ਦੀ ਜ਼ਿੰਦਗੀ 'ਚ ਕੋਈ ਦਿਲਚਸਪੀ ਨਹੀਂ, ਤਾਂ ਹੀ ਸ਼ਾਇਦ ਮੈਨੂੰ ਕਿਸੇ ਦਾ ਵੀ ਮੇਰੀ ਜ਼ਿੰਦਗੀ 'ਚ ਤਾਂਕ ਝਾਂਕ ਕਰਨਾ ਬਿਲਕੁਲ ਪਸੰਦ ਨਹੀਂ। ਮੈਨੂੰ ਸਿਰਫ ਸ਼ਰਨ ਨਾਲ ਗੱਲ ਕਰਨਾ ਪਸੰਦ ਸੀ। ਉਸ ਨਾਲ ਮੈਂ ਸਾਰਾ ਦਿਨ ਗੱਲ ਕਰ ਸਕਦੀ। ਪਰ ਜਦੋਂ ਮੈਂ ਸ਼ਰਨ ਨਾਲ ਗੱਲ ਕਰ ਰਹੀ ਹੁੰਦੀ, ਕਿਰਨ ਦਾ ਵਾਰ-ਵਾਰ ਮੈਨੂੰ WhatsApp 'ਤੇ ਮੈਸੇਜ ਕਰੀ ਜਾਣਾ ਮੈਨੂੰ ਖਿਝ ਦਵਾਉਂਦਾ। ਸ਼ਰਨ ਦੇ ਭਰਾ ਅਤੇ ਭਰਜਾਈ ਦਾ ਮੈਨੂੰ ਲੋੜ ਤੋਂ ਵੱਧ ਫੋਨ ਕਰਨਾ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਸ਼ਰਨ ਤੋਂ ਇਲਾਵਾ ਮੈਂ ਉਸਦੇ ਕਿਸੇ ਵੀ ਪਰਿਵਾਰਕ ਜੀਅ ਨਾਲ ਘੰਟਾ, ਸੌਰੀ ਸੌਰੀ ਯਾਰ, ਦੋ ਤਿੰਨ ਘੰਟੇ ਗੱਲ ਕਰਨ 'ਚ ਸਹਿਜ ਨਹੀਂ ਸੀ। ਇਸ ਇੱਕ ਮੈਨੂੰ ਡਰ ਸੀ ਕਿ ਅਜੇ ਰਿਸ਼ਤਾ ਹੋਇਆ ਏ ਅਤੇ ਕੱਚੇ ਰਿਸ਼ਤੇ 'ਚ ਮੈਂ ਨਹੀਂ ਚਾਹੁੰਦੀ ਕਿ ਮੇਰੇ ਮੂੰਹੋਂ ਕੋਈ ਅਜਿਹੀ ਗੱਲ ਨਿਕਲੇ ਜਿਸ ਨਾਲ ਮੈਨੂੰ ਅੱਗੇ ਜਾ ਕੇ ਪਛਤਾਵਾ ਜਾਂ ਸ਼ਰਨ ਦੇ ਪਰਿਵਾਰ ਕੋਲੋਂ ਕੁਝ ਸੁਣਨਾ ਪਵੇ। ਪਰ ਇਹ ਗੱਲ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ। ਮੈਂ ਸਵੇਰੇ ਅਜੇ ਉੱਠੀ ਹੀ ਹੋਣਾ ਕਿ ਸ਼ਰਨ ਦੇ ਪਰਿਵਾਰ 'ਚੋਂ ਕਿਸੇ ਨਾ ਕਿਸੇ ਦਾ ਮੈਨੂੰ ਫੋਨ ਆ ਜਾਣਾ। ਪਰ ਮੈਨੂੰ ਸਵੇਰੇ ਸਵੇਰੇ ਕਿਸੇ ਨਾਲ ਵੀ ਗੱਲ ਕਰਨਾ ਪਸੰਦ ਨਹੀਂ ਸੀ। ਪਰ ਫਿਰ ਵੀ ਮੈਂ ਉਹਨਾਂ ਨੂੰ ਕਦੇ ਨਹੀਂ ਮਹਿਸੂਸ ਹੋਣ ਦਿੱਤਾ ਕਿ ਅਸੀਂ ਸਭ ਨਾਲ ਹੱਸ ਕੇ ਗੱਲ ਕਰਦੀ। ਇੱਕ ਦਿਨ ਕਿਰਨ ਨੇ ਮੈਨੂੰ ਮੈਸੇਜ ਕਰਕੇ ਕਿਹਾ, ਦੀਦੀ ਆਪਣੀ ਫੋਟੋ ਸੈਂਡ ਕਰਿਓ, ਮੈਂ ਦੇਖਣੀ ਆ। ਮੈਂ ਸੁਣ ਕੇ ਹੈਰਾਨ ਹੋ ਗਈ। ਛੇ ਮਹੀਨੇ ਹੋ ਗਏ ਮੇਰੇ ਅਤੇ ਸ਼ਰਨ ਦੇ ਰਿਸ਼ਤੇ ਹੋਏ ਨੂੰ ਅਤੇ ਅਮਰਿੰਦਰ ਵੀਰ ਨੇ ਆਪਣੀ ਮੰਗੇਤਰ ਨੂੰ ਮੇਰੀ ਫੋਟੋ ਤੱਕ ਨਹੀਂ ਦਿਖਾਈ। ਇਹ ਕਿਵੇਂ ਹੋ ਸਕਦਾ? ਮੈਂ ਸ਼ਰਨ ਨੂੰ ਮੈਸੇਜ ਕੀਤਾ ਕਿ ਤੁਹਾਡੀ ਭਰਜਾਈ ਮੇਰੇ ਕੋਲੋਂ ਮੇਰੀ ਫੋਟੋ ਮੰਗ ਰਹੀ ਹੈ, ਮੈਂ ਭੇਜ ਦੇਵਾਂ ਉਸਨੂੰ। ਸ਼ਰਨ ਨੇ ਨਹੀਂ ਭੇਜਣਾ ਲਿਖ ਕੇ ਮੈਸੇਜ ਭੇਜ ਦਿੱਤਾ। ਨਾਲ ਹੀ ਲਿਖਿਆ ਹੋਇਆ ਸੀ ਕਿ ਕਹਿ ਦੇ ਉਸਨੂੰ ਕਿ ਸ਼ਰਨ ਨੇ ਮੈਨੂੰ ਮਨ੍ਹਾ ਕੀਤਾ ਹੈ ਕਿ ਕਿਸੇ ਨੂੰ ਫੋਟੋ ਨਹੀਂ ਭੇਜਣੀ। ਮੈਂ ਉਵੇਂ ਹੀ ਕਿਰਨ ਨੂੰ ਮੈਸੇਜ ਕਰ ਦਿੱਤਾ ਕਿ ਸ਼ਰਨ ਨੇ ਮੈਨੂੰ ਮਨ੍ਹਾ ਕੀਤਾ ਹੋਇਆ ਹੈ ਕਿਸੇ ਨੂੰ ਵੀ ਫੋਟੋ ਭੇਜਣ ਤੋਂ। ਪਰ ਉਸਦੇ ਅਗਲੇ ਮੈਸੇਜ 'ਤੇ ਜੋ ਉਸਨੇ ਭੇਜਿਆ, ਪੜ੍ਹ ਮੈਨੂੰ ਬਹੁਤ ਗੁੱਸਾ ਆਇਆ। ਯਾਰ ਇੱਦਾਂ ਕੀ ਲਿਖਿਆ ਸੀ ਮੈਸੇਜ ਜੋ ਪੜ੍ਹ ਕੇ ਤੂੰ ਅੱਗ ਬਬੂਲਾ ਹੋ ਗਈ? ਪਰੇਸ਼ਾਨ ਹੁੰਦੀ ਸਿਮਰਨ ਬੋਲੀ, ਯਾਰ ਉਸ 'ਚ ਲਿਖਿਆ ਸੀ ਤੁਸੀਂ ਵੀਰ ਜੀ ਨੂੰ ਨਾ ਦੱਸਿਓ ਮੈਂ ਕਿਰਨ ਨੂੰ ਫੋਟੋ ਸੈਂਡ ਕੀਤੀ ਹੈ। ਜੇ ਉਹਨਾਂ ਨੇ ਪੁੱਛਿਆ ਤਾਂ ਤੁਸੀਂ ਝੂਠ ਬੋਲ ਦਿਓ। ਪਾਗਲ ਆ ਉਹ, ਜੋ ਤੈਨੂੰ ਇਹੋ ਜਿਹੀਆਂ ਪੁੱਠੀਆਂ ਸਲਾਹਾਂ ਦਿੰਦੀ ਸੀ। ਤੇਰੇ ਲਈ ਤਾਂ ਸ਼ਰਨ ਪਹਿਲਾਂ, ਉਹ ਬਾਅਦ 'ਚ। ਸਿਮਰਨ ਖਿਝਦੀ ਹੋਈ ਬੋਲੀ, ਉਹੀ ਨਾ ਯਾਰ। ਮੈਂ ਸਾਰੇ ਦੇ ਸਾਰੇ ਮੈਸੇਜ ਦਾ ਸਕਰੀਨਸ਼ਾਟ ਲੈ ਕੇ ਸ਼ਰਨ ਨੂੰ ਭੇਜ ਦਿੱਤਾ। ਮੈਸੇਜ ਪੜ੍ਹ ਸ਼ਰਨ ਨੇ ਮੈਨੂੰ ਅਤੇ ਆਪਣੀ ਭੈਣ ਨੂੰ ਕਾਨਫਰੰਸ ਕਾਲ 'ਤੇ ਲਗਾ ਲਿਆ ਅਤੇ ਆਪਣੀ ਭੈਣ ਨੂੰ ਸਾਰੀ ਗੱਲ ਦੱਸੀ। ਸ਼ਰਨ ਦੀ ਭੈਣ ਅਮਨੀਤ ਨੇ ਮੈਨੂੰ ਫੋਟੋ ਭੇਜਣ ਤੋਂ ਮਨ੍ਹਾ ਕਰ ਦਿੱਤਾ, ਨਾਲ ਹੀ ਕਿਹਾ ਕਿ ਤੂੰ ਉਸ ਨਾਲ ਗੱਲ ਹੀ ਨਹੀਂ ਕਰਨੀ। ਜਦੋਂ ਦੋ ਸਾਲ ਹੋ ਗਏ ਰਿਸ਼ਤੇ ਨੂੰ ਅਸੀਂ ਗੱਲ ਨਹੀਂ ਕਰਦੇ ਤਾਂ ਤੂੰ ਕਿਉਂ ਕਰਦੀ ਆਂ? ਮੈਂ ਕਿਹਾ, ਦੀਦੀ ਫਿਰ ਮੈਂ ਉਸ ਨੂੰ ਕਹਿ ਕੀ ਕਿਹਾ ਕਿ ਤੁਸੀਂ ਮਨ੍ਹਾ ਕਰ ਦਿੱਤਾ ਫੋਟੋ ਭੇਜਣ ਤੋਂ? ਤਾਂ ਅਮਨੀਤ ਦੀਦੀ ਨੇ ਕਿਹਾ, ਨਹੀਂ, ਤੂੰ ਸਾਡਾ ਨਾਮ ਨਹੀਂ ਲੈਣਾ, ਹੋਰ ਜੋ ਮਰਜ਼ੀ ਬਹਾਨਾ ਬਣਾ ਦੇ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਅਤੇ ਸ਼ਰਨ ਨੇ ਵੀ ਜੌਬ 'ਤੇ ਜਾਣਾ ਜਾਣ ਜਾਣ ਕਰਕੇ ਫੋਨ ਥੋੜ੍ਹੀ ਦੇਰ ਬਾਅਦ ਕਰਨ ਨੂੰ ਕਿਹਾ। ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਪਰਿਵਾਰ 'ਚ ਕੀ ਚੱਲ ਰਿਹਾ, ਪਰ ਮੇਰੀ ਮੈਂਟਲ ਹੈਲਥ 'ਤੇ ਇਸ ਦਾ ਅਸਰ ਪੈ ਰਿਹਾ ਸੀ। ਮੈਨੂੰ ਸਮਝ ਹੀ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ।
ਹਾਰ ਕੇ ਕਾਫੀ ਸੋਚ ਵਿਚਾਰ ਕਰਕੇ ਮੈਂ ਕਿਰਨ ਨੂੰ ਮੈਸੇਜ ਕਰ ਦਿੱਤਾ, ਤੁਸੀਂ ਅਮਰਿੰਦਰ ਵੀਰ ਜੀ ਦੀ ਕੋਲੋਂ ਫੋਟੋ ਲੈ ਲਓ, ਉਹਨਾਂ ਕੋਲ ਸਾਰੀਆਂ ਫੋਟੋਆਂ ਨੇ। ਪਰ ਉਸਨੇ ਮੈਸੇਜ ਕਰਕੇ ਮਨ੍ਹਾ ਕਰ ਦਿੱਤਾ, ਮੈਂ ਅਮਰਿੰਦਰ ਕੋਲੋਂ ਫੋਟੋ ਨਹੀਂ ਮੰਗਣੀਆਂ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ। ਮੈਨੂੰ ਉਸਦਾ ਮੈਸੇਜ ਪੜ੍ਹ ਬਹੁਤ ਅਜੀਬ ਲੱਗ ਰਿਹਾ ਸੀ ਕਿ ਕੋਈ ਆਪਣੇ ਹੀ ਮੰਗੇਤਰ ਕੋਲੋਂ ਫੋਟੋ ਮੰਗਣ 'ਚ ਇੰਨਾ ਕਿਉਂ ਝਿਜਕੇਗਾ। ਦੂਜਾ, ਅਮਰਿੰਦਰ ਵੀਰ ਜੀ ਨੇ ਆਪਣੀ ਹੀ ਮੰਗੇਤਰ ਨੂੰ ਆਪਣੇ ਭਰਾ ਦੇ ਰੋਕੇ ਦੀਆਂ ਫੋਟੋਆਂ ਸੈਂਡ ਕਿਉਂ ਨਹੀਂ ਕੀਤੀਆਂ। ਇਹ ਗੱਲਾਂ ਸੋਚ-ਸੋਚ ਮੇਰਾ ਸਿਰ ਦੁਖਣ ਲੱਗ ਗਿਆ। ਮੈਨੂੰ ਨਾ ਕਿਤੇ ਨਾ ਕਿਤੇ ਘੁੱਟਣ ਮਹਿਸੂਸ ਹੋਣ ਲੱਗ ਗਈ। ਇਸ ਰਿਸ਼ਤੇ ਤੋਂ ਇਹ ਲੁਕਾ ਛੁਪੀ ਵਾਲਾ ਖੇਲ ਮੇਰੇ ਦਿਮਾਗ 'ਚ ਅਨੇਕਾਂ ਸਵਾਲ ਖੜ੍ਹੇ ਕਰ ਰਿਹਾ ਸੀ। ਪਰ ਫਿਰ ਮੈਂ ਇਹ ਸੋਚ ਲੈਂਦੀ ਕਿ ਸ਼ਰਨ ਤਾਂ ਸਹੀ ਹੈ ਨਾ ਮੇਰੇ ਨਾਲ, ਮੈਨੂੰ ਹੋਰ ਕਿਸੇ ਨਾਲ ਕੀ ਲੈਣਾ। ਅਰਸ਼, ਗੁੱਸਾ ਨਾ ਕਰੀਂ, ਤੇਰੀ ਹੁਣ ਤੱਕ ਮੈਂ ਜਿੰਨੀ ਕਹਾਣੀ ਸੁਣੀ, ਮੈਨੂੰ ਸਾਰੀ ਦੀ ਸਾਰੀ ਦਾਲ ਹੀ ਕਾਲੀ ਲੱਗਦੀ ਆ, ਸਿਮਰਨ ਨੇ ਕਿਹਾ। ਪਤਾ ਨਹੀਂ ਯਾਰ ਦਾਲ ਕਾਲੀ ਸੀ ਜਾਂ ਪੀਲੀ, ਪਰ ਇਹ ਰਿਸ਼ਤਾ ਮੇਰਾ ਦਿਮਾਗੀ ਪਰੇਸ਼ਾਨੀ ਦਾ ਕਾਰਨ ਬਣਦਾ ਜਾ ਰਿਹਾ ਸੀ। ਪਰ ਦੂਜੇ ਪਾਸੇ ਸ਼ਰਨ ਦਾ ਬੇਇੰਤਹਾ ਪਿਆਰ ਮੇਰੇ ਦਿਲ ਨੂੰ ਸਕੂਨ ਪਹੁੰਚਾਉਂਦਾ ਸੀ। ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ ਅਤੇ ਨਾ ਹੀ ਆਪਣੇ ਮਨ 'ਚ ਚੱਲ ਰਹੇ ਵਲਵਲਿਆਂ ਨੂੰ ਮੈਂ ਕਿਸੇ ਨਾਲ ਸਾਂਝੀ ਕਰ ਪਾ ਰਹੀ ਸੀ। ਤੂੰ ਕਦੇ ਆਪਣੇ ਮੰਮੀ ਪਾਪਾ ਨਾਲ ਇਸ ਬਾਰੇ ਗੱਲ ਨਹੀਂ ਕੀਤੀ? ਸਿਮਰਨ ਨੇ ਸਹਿਜ ਸੁਭਾਅ ਪੁੱਛਿਆ। ਨਹੀਂ ਯਾਰ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਮੇਰੀ ਇੱਕ ਵੀ ਨਾ ਸਮਝੀ ਮੈਨੂੰ ਸ਼ਰਨ ਤੋਂ ਹਮੇਸ਼ਾ ਲਈ ਦੂਰ ਕਰ ਦੇਵੇ। ਪਰ ਜਦੋਂ ਕਈ ਵਾਰ ਮੈਂ ਜ਼ਿਆਦਾ ਹੀ ਉਲਝ ਜਾਂਦੀ ਇਸ ਰਿਸ਼ਤਿਆਂ ਦੇ ਤਾਣੇ ਬਾਣੇ 'ਚ, ਮੈਨੂੰ ਇਹ ਰਿਸ਼ਤਾ ਇੱਕ ਗਲੇ 'ਚ ਪਾਏ ਫਾਹੇ ਤੋਂ ਵੱਧ ਕੁਛ ਨਹੀਂ ਲੱਗਦਾ। ਦਿਲ ਕਰਦਾ ਕਿ ਮੈਂ ਆਪਣੇ ਪਾਪਾ ਨੂੰ ਸਭ ਕੁਝ ਦੱਸ ਦਾਂ, ਇਸ ਨੂੰ ਆਪਣੇ ਗਲੇ 'ਚੋਂ ਲਾਹ ਕੇ ਪਰੇ ਸੁੱਟ ਦੇਵਾਂ। ਪਰ ਫਿਰ ਸ਼ਰਨ ਦੇ ਬਾਰੇ ਸੋਚ ਕੇ ਚੁੱਪ ਹੋ ਜਾਂਦੀ ਅਤੇ ਹਿੰਮਤ ਇਕੱਠਾ ਕਰਦੀ, ਫਿਰ ਨਵੇਂ ਸਿਰ ਤੋਂ ਰਿਸ਼ਤਿਆਂ ਨੂੰ ਸਮਝਣ ਦੀ। ਇੱਕ ਦਿਨ ਸ਼ਰਨ ਦੀ ਭੈਣ ਦਾ ਮੈਨੂੰ ਫੋਨ ਆਇਆ ਤਾਂ ਵਿਆਹ 'ਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਛੇੜ ਕੇ ਬੈਠ ਗਈ। ਸ਼ਾਇਦ ਉਹਨਾਂ ਦੇ ਰਿਵਾਜ ਸੀ ਕਿ ਜਦੋਂ ਨੂੰਹ ਘਰ ਆਉਂਦੀ ਹੈ ਤਾਂ ਉਸ ਨੂੰ ਕਮਰੇ 'ਚ ਵੜਨ ਲਈ ਨੇਕ ਦੇਣਾ ਪੈਂਦਾ ਹੈ, ਪਰ ਸਾਡੇ ਇੱਧਰ ਇਹੋ ਜਿਹਾ ਕੋਈ ਰਿਵਾਜ ਨਹੀਂ। ਜੇ ਸਧਾਰਨ ਸ਼ਬਦਾਂ 'ਚ ਗੱਲ ਕਹਾਂ ਤਾਂ ਮੈਨੂੰ ਇਹ ਗੱਲ ਪਸੰਦ ਹੀ ਨਹੀਂ, ਕਿਉਂਕਿ ਮੇਰੇ ਲਈ ਰਿਸ਼ਤੇ ਪਹਿਲੇ ਨੇ, ਪੈਸੇ ਬਾਅਦ 'ਚ। ਪਰ ਸ਼ਰਨ ਦੀ ਭੈਣ ਦੀਆਂ ਗੱਲਾਂ ਮੈਨੂੰ ਅਜੀਬ ਹੀ ਲੱਗ ਰਹੀਆਂ ਸੀ। ਅਸੀਂ ਕਾਰ 'ਚੋਂ ਨਿਕਲਣ ਲਈ ਵੀਹ ਹਜ਼ਾਰ ਰੁਪਏ ਲੈਣੇ, ਕਮਰੇ 'ਚ ਵੜਨ ਲਈ ਦਸ ਹਜ਼ਾਰ ਰੁਪਏ। ਮੈਨੂੰ ਕਿਤੇ ਨਾ ਕਿਤੇ ਇਹ ਰਸਮ ਘੱਟ, ਪੈਸੇ ਦੀ ਭੁੱਖ ਜ਼ਿਆਦਾ ਲੱਗ ਰਹੀ ਸੀ। ਜਾਂ ਇਹ ਵੀ ਹੋ ਸਕਦਾ ਹੈ ਕਿ ਸਾਡੇ ਫਜ਼ੂਲ ਖਰਚੀ ਕੋਈ ਨਹੀਂ ਕਰਦਾ, ਇਸ ਕਰਕੇ ਮੈਨੂੰ ਉਹ ਗੱਲਾਂ ਸਹੀ ਨਹੀਂ ਸੀ ਲੱਗ ਰਹੀਆਂ, ਕਿਉਂਕਿ ਸਾਡੇ ਕੁੜੀ ਨੂੰ ਕਾਰ 'ਚ ਕੱਢਣ ਲਈ ਗਿਆਰਾਂ ਸੌ ਤੋਂ ਵੱਧ ਸ਼ਗਨ ਨਹੀਂ ਦਿੰਦੇ ਸਨ। ਪਰ ਮੈਂ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਹੀ ਸਹੀ ਸਮਝਿਆ। ਸ਼ਾਇਦ ਆਪਣੀ ਜਗ੍ਹਾ ਉਹ ਵੀ ਸਹੀ ਹੋਣ, ਕਿਉਂਕਿ ਸਾਡੇ ਪਰਿਵਾਰ ਅਤੇ ਉਹਨਾਂ ਦੇ ਪਰਿਵਾਰ ਦੇ ਮਾਹੌਲ 'ਚ ਬਹੁਤ ਫਰਕ ਸੀ। ਉਹ ਕਾਫੀ ਅਗਾਂਹ ਵਧੂ ਸੋਚ ਵਾਲੇ ਸਨ। ਮੈਂ ਜਿਸ ਪਰਿਵਾਰ 'ਚ ਜੰਮੀ ਪਲੀ, ਉਹਨਾਂ ਦੀ ਸੋਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲੀ ਸੀ। ਸਾਡੇ ਘਰ 'ਚ ਕਈ ਵਾਰ ਮੇਰਾ ਭਰਾ ਤਾਂ ਮਜ਼ਾਕ 'ਚ ਪਾਪਾ ਨੂੰ ਕਹਿ ਵੀ ਦਿੰਦਾ ਕਿ ਉੱਨੀ ਸੌ ਸੰ ਦੇਸ਼ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋ ਗਿਆ, ਪਰ ਤੁਹਾਨੂੰ ਆਜ਼ਾਦੀ ਅੱਜ ਤੱਕ ਨਹੀਂ ਮਿਲੀ। ਤੁਹਾਡੀ ਸੋਚ ਅੱਜ ਵੀ ਉੱਥੇ ਹੀ ਖੜ੍ਹੀ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲੇ ਸਮੇਂ 'ਚ। ਮੇਰੇ ਲਈ ਜਿਹੜੀਆਂ ਗੱਲਾਂ ਅਜੀਬ ਸੀ, ਉਹਨਾਂ ਲਈ ਹੁਣ ਉਹ ਗੱਲਾਂ ਕਿਤੇ ਨਾ ਕਿਤੇ ਸਹੀ ਸੀ। ਮੈਨੂੰ ਕਿਤੇ ਨਾ ਕਿਤੇ ਇਹ ਗੱਲ ਸਮਝ ਆ ਚੁੱਕੀ ਸੀ ਕਿ ਮੇਰਾ ਸ਼ਰਨ ਦੇ ਪਰਿਵਾਰ ਨਾਲ ਜ਼ਿਆਦਾ ਗੱਲ ਕਰਨਾ ਸਹੀ ਨਹੀਂ, ਕਿਉਂਕਿ ਮੇਰੇ ਮੂੰਹੋਂ ਗਲਤੀ ਨਾਲ ਨਿਕਲੀ ਇੱਕ ਵੀ ਗੱਲ ਮੇਰੇ ਲਈ ਸਮੱਸਿਆ ਦਾ ਕਾਰਨ ਬਣ ਸਕਦੀ ਸੀ। ਪਰ ਮੇਰੀ ਇਹ ਸੋਚ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਲਈ ਇੱਕ ਹੋਰ ਮੁਸੀਬਤ ਖੜ੍ਹੀ ਕਰ ਦੇਵੇਗੀ। ਸਮੱਸਿਆਵਾਂ ਤੋਂ ਆਪਣੇ ਆਪ ਅਤੇ ਆਪਣੇ ਰਿਸ਼ਤੇ ਨੂੰ ਬਚਾਉਂਦੀ ਮੈਂ ਖੁਦ ਉਲਝਣ ਵਿੱਚ ਫਸਦੀ ਚਲੀ ਜਾ ਰਹੀ ਸੀ। ਸ਼ਰਨ ਦੇ ਪਰਿਵਾਰ ਨੂੰ ਘੱਟ ਫੋਨ ਕਰਨ ਦੀ ਮੇਰੀ ਸੋਚ ਨੇ ਮੇਰਾ ਅਤੇ ਸ਼ਰਨ ਦੇ ਰਿਸ਼ਤੇ 'ਤੇ ਵੀ ਅਸਰ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਕਹੀ ਹਰ ਗੱਲ ਉੱਤੇ ਉਹ ਖਿਝਣ ਲੱਗਾ। ਗੁੱਸੇ ਵਿੱਚ ਇਹੋ ਜਿਹੇ ਸ਼ਬਦ ਬੋਲ ਦਿੰਦਾ ਕਿ ਮੇਰੇ ਸੀਨੇ 'ਚ ਤੀਰ ਵਾਂਗ ਲੱਗਦੇ। ਉਸ ਦਾ ਫੋਨ ਕੱਟਣ 'ਤੇ ਮੈਂ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ। ਇੱਕ ਦਿਨ ਮੈਂ ਵੈਸੇ ਹੀ ਸ਼ਰਨ ਨੂੰ ਕਹਿ ਬੈਠੀ, ਮੈਨੂੰ ਲੱਗਦਾ ਮੈਂ ਜੋ ਵੀ ਅਮਰਿੰਦਰ ਵੀਰ ਜੀ ਨਾਲ ਗੱਲ ਕਰਦੀ ਹਾਂ, ਉਹ ਸਾਰੀਆਂ ਗੱਲਾਂ ਤੁਹਾਡੀ ਭਰਜਾਈ ਮੈਨੂੰ ਫੋਨ 'ਤੇ ਦੁਹਰਾਉਂਦੀ ਆ। ਮੇਰੀ ਇਹ ਗੱਲ ਕਹਿਣ ਦੀ ਦੇਰ ਸੀ ਕਿ ਸ਼ਰਨ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਮੇਰੇ ਭਰਾ ਭਰਜਾਈ ਨੂੰ ਦੇਖਣਾ ਨਹੀਂ ਸਿਖਾਉਂਦੀ। ਜਦੋਂ ਸ਼ਰਨ ਨੂੰ ਨੂੰ ਕਿਹਾ ਕਿ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਤਾਂ ਉਸਨੇ ਕਿਹਾ ਕਿ ਮੈਨੂੰ ਪਤਾ ਤੇਰੇ ਕਹਿਣ ਦਾ ਕੀ ਮਤਲਬ ਸੀ। ਹੁਣ ਤੇਰੇ ਕਰਕੇ ਮੈਂ ਆਪਣੇ ਭਰਾ ਭਰਜਾਈ ਦਾ ਰਿਸ਼ਤਾ ਤੁੜਾ ਦੇਵਾਂ। ਜੇ ਉਹ ਫੋਨ ਕਰਦੀ ਤਾਂ ਤੂੰ ਉਹਦਾ ਫੋਨ ਵੀ ਨਹੀਂ ਚੁੱਕਦੀ ਆਕੜ 'ਚ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇੱਕਦਮ ਸ਼ਰਨ ਦੇ ਬਦਲੇ ਵਿਵਹਾਰ ਦਾ ਕਾਰਨ ਕੀ ਹੈ। ਜੋ ਇਨਸਾਨ ਪਹਿਲਾਂ ਹੀ ਕਹਿੰਦਾ ਕਿ ਉਹ ਤੇਰੇ ਨਾਲੋਂ ਜ਼ਿਆਦਾ ਚਲਾਕ ਹੈ, ਉਸ ਨਾਲ ਸੋਚ ਸਮਝ ਕੇ ਗੱਲ ਕਰਿਆ ਕਰ, ਉਹੀ ਇਨਸਾਨ ਅੱਜ ਉਲਟ ਮੇਰੇ 'ਤੇ ਇਲਜ਼ਾਮ ਲਾ ਰਿਹਾ ਹੈ। ਮੈਂ ਗੁੱਸੇ 'ਚ ਫੋਨ ਕੱਟ ਕੇ ਰੋਣਾ ਸ਼ੁਰੂ ਕਰ ਦਿੱਤਾ ਅਤੇ ਇਹ ਸੋਚ-ਸੋਚ ਕੇ ਮੇਰਾ ਸਿਰ ਦਰਦ ਕਰਨ ਲੱਗ ਗਿਆ ਕਿ ਮੈਂ ਗਲਤ ਕਿੱਥੇ ਹਾਂ। ਸਭ ਕੁਝ ਮੇਰੀ ਸਮਝ ਤੋਂ ਬਾਹਰ ਚੱਲ ਰਿਹਾ ਸੀ। ਅਗਲੇ ਦਿਨ ਸ਼ਰਨ ਨੇ ਆਪਣੇ ਆਪ ਮੈਨੂੰ ਫੋਨ ਕਰ ਲਿਆ, ਪਰ ਸ਼ਰਨ ਦੀਆਂ ਕਹੀਆਂ ਗੱਲਾਂ ਮੇਰੇ ਦਿਲ ਦਿਮਾਗ 'ਤੇ ਗਹਿਰਾ ਅਸਰ ਕੀਤਾ, ਜਿਸ ਕਰਕੇ ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਕਰ ਰਿਹਾ ਸ਼ਰਨ ਨਾਲ ਗੱਲ ਕਰਨ ਦਾ। ਪਰ ਉਸਦੇ ਵਾਰ-ਵਾਰ ਫੋਨ ਕਰਨ 'ਤੇ ਮੈਂ ਫੋਨ ਚੁੱਕ ਲਿਆ ਅਤੇ ਸ਼ਰਨ ਦੁਆਰਾ ਕਹੀਆਂ ਗੱਲਾਂ ਕਰਕੇ ਸਾਡੀ ਬਹਿਸ ਦੁਬਾਰਾ ਸ਼ੁਰੂ ਹੋ ਗਈ। ਗੁੱਸੇ ਵਿੱਚ ਮੈਂ ਸ਼ਰਨ ਨੂੰ ਉਸਦੇ ਭਰਾ ਦੁਆਰਾ ਪੁੱਛਿਆ ਸਵਾਲ ਕਿ ਮੇਰਾ ਭਰਾ ਤਾਂ ਮੇਰੇ ਨਾਲ ਗੱਲ ਕਰ ਰਿਹਾ ਸੀ, ਤੁਸੀਂ ਕਿਸ ਨਾਲ ਇੰਨੀ ਰਾਤ ਨੂੰ ਗੱਲ ਕਰ ਰਹੇ ਸੀ, ਦੱਸ ਦਿੱਤਾ। ਨਾਲ ਹੀ ਕਿਹਾ ਕਿ ਅਮਰਿੰਦਰ ਵੀਰ ਜੀ ਦਾ ਕੋਈ ਫਰਜ਼ ਨਹੀਂ ਕਿ ਮੇਰੇ WhatsApp ਦਾ ਲਾਸਟ ਸੀਨ ਚੈੱਕ ਕਰ ਮੈਨੂੰ ਪੁੱਛਣ। ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਸ਼ਰਨ ਨੇ ਮੈਨੂੰ ਗੁੱਸੇ 'ਚ ਗਲਤ ਬੋਲਣਾ ਸ਼ੁਰੂ ਕਰ ਦਿੱਤਾ। ਉਸ ਦੀ ਕਹੀ ਗੱਲ ਕਿ ਕਿਹੜੀ ਕੁੜੀ ਰਿਸ਼ਤਾ ਹੋਣ ਤੋਂ ਬਾਅਦ ਮੁੰਡਿਆਂ ਨਾਲ ਗੱਲਾਂ ਕਰਦੀ ਹੈ, ਨੇ ਮੈਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਸਿੱਧੇ ਤੌਰ 'ਤੇ ਤਾਂ ਨਹੀਂ, ਪਰ ਅਸਿੱਧੇ ਤੌਰ 'ਤੇ ਉਸਨੇ ਮੇਰੇ ਚਰਿੱਤਰ 'ਤੇ ਸਵਾਲ ਖੜ੍ਹੇ ਕਰ ਦਿੱਤੇ। ਮੈਂ ਸ਼ਰਨ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਬੋਲਾਂ ਤੇ ਕੀ ਨਾ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰੇ ਕੋਲ ਸ਼ਬਦ ਹੀ ਮੁੱਕ ਗਏ ਸਨ, ਪਰ ਮੇਰੇ ਮੂੰਹੋਂ ਇੰਨਾ ਜ਼ਰੂਰ ਨਿਕਲਿਆ, ਕਿਹੜਾ ਦਿਓਰ ਕਿਹੜਾ ਦਿਓਰ ਵਿਆਹ ਤੋਂ ਪਹਿਲਾਂ ਭਰਜਾਈ ਨਾਲ ਤਿੰਨ ਚਾਰ ਘੰਟੇ ਗੱਲਾਂ ਕਰਦਾ, ਕਿਹੜੀ ਨਨਾਣ ਰੋਕੇ ਤੋਂ ਅਗਲੇ ਦਿਨ ਕੱਪੜਿਆਂ ਦਾ ਸੁਣਾਉਣ ਲੱਗ ਜਾਂਦੀ ਹੈ। ਪਰ ਸ਼ਰਨ ਨੇ ਮੇਰੀ ਗੱਲ ਸਮਝਣ ਦੀ ਜਗ੍ਹਾ ਇਹ ਕਹਿ ਦਿੱਤਾ ਕਿ ਮੇਰੇ ਭੈਣ ਭਰਾ ਸਹੀ ਨੇ, ਤੇਰਾ ਹੀ ਦਿਮਾਗ ਖਰਾਬ ਹੈ, ਤੂੰ ਹੀ ਹੱਦੋਂ ਵੱਧ ਚਲਾਕ ਹੈ, ਤਾਂ ਹੀ ਤੈਨੂੰ ਸਾਰੇ ਚਲਾਕ ਲੱਗਦੇ ਆ। ਤੈਨੂੰ ਤਾਂ ਕੱਪੜੇ ਪਾਉਣ ਦਾ ਚੱਜ ਨਹੀਂ, ਜਿਹੇ ਜਿਹੇ ਤੂੰ ਕੱਪੜੇ ਪਾਉਂਦੀ ਅਸੀਂ ਭੱਟਾਂ ਨੂੰ ਵੀ ਨਹੀਂ ਦਿੰਦੇ। ਤੇਰੀ ਤਾਂ ਪਰਵਰਿਸ਼ ਹੀ ਸ਼ੱਕੀ ਪਰਿਵਾਰ 'ਚ ਹੋਈ ਆ, ਤਾਂ ਹੀ ਤੂੰ ਸਭ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੀ ਆ।
ਸ਼ਰਨ ਦੇ ਇੱਕੋ ਸਾਏ ਬੋਲੇ ਇਹਨਾਂ ਕੜਵੇ ਬੋਲਾਂ ਨੇ ਮੇਰਾ ਦਿਲ ਛੱਲੀ ਛੱਲੀ ਕਰ ਦਿੱਤਾ। ਮੇਰਾ ਦਿਮਾਗ ਬਿਲਕੁਲ ਸੁੰਨ ਹੋ ਚੁੱਕਾ ਸੀ। ਮੈਨੂੰ ਸਿਰਫ ਮੇਰੇ ਦਿਲ ਦੀ ਧੜਕਣ ਹੀ ਸੁਣਾਈ ਦੇ ਰਹੀ ਸੀ। ਹੁਣ ਬੋਲਣ ਲਈ ਕੁਝ ਬਚਿਆ ਵੀ ਤਾਂ ਨਹੀਂ ਸੀ ਮੇਰੇ ਕੋਲ। ਬਸ ਮਨ 'ਚ ਅਨੇਕਾਂ ਤਰ੍ਹਾਂ ਦੇ ਸਵਾਲ ਚੱਲ ਰਹੇ ਸੀ ਕਿ ਕੀ ਮੈਂ ਸ਼ਰਨ ਦੇ ਨਾਲ ਆਪਣੀ ਗੱਲ ਸਾਂਝੀ ਕਰਕੇ ਗਲਤੀ ਕੀਤੀ? ਕਿ ਮੈਂ ਸ਼ਰਨ ਦਾ ਵਿਸ਼ਵਾਸ ਵੀ ਜਿੱਤ ਨਹੀਂ ਸਕੀ? ਕਿ ਸੱਚ ਮੈਨੂੰ ਅਕਲ ਨਹੀਂ? ਕਿ ਮੈਂ ਨਾ ਹੀ ਮੈਨੂੰ ਕੱਪੜੇ ਪਾਉਣ ਦਾ ਢੰਗ ਹੈ? ਸ਼ਰਨ ਤੇ ਮੇਰੇ ਵਿੱਚ ਕਹਿਣ ਅਤੇ ਸੁਣਨ ਨੂੰ ਕੁਝ ਨਹੀਂ ਸੀ ਅਤੇ ਮੈਂ ਬਿਨਾਂ ਕਹੇ ਫੋਨ ਕੱਟ ਦਿੱਤਾ। ਆਪਣੇ ਮਨ 'ਚ ਮੈਂ ਸ਼ਰਨ ਨਾਲ ਜੋ ਸੁਪਨਿਆਂ ਦਾ ਮਹਿਲ ਸਜਾਇਆ ਸੀ, ਉਹ ਹੁਣ ਢਹਿ ਚੁੱਕਾ ਸੀ, ਜਿਵੇਂ ਭੂਚਾਲ ਆਉਣ 'ਤੇ ਗੁਜਰਾਤ 'ਚ ਘਰਾਂ ਦੀ ਤਬਾਹੀ ਹੋਈ ਸੀ। ਕੁਛ ਵੀ ਨਹੀਂ ਸੀ ਬਚਿਆ ਬੋਲਣ ਲਈ ਮੇਰੇ ਕੋਲ। ਪਛਤਾ ਰਹੀ ਸੀ ਮੈਂ ਸਿਰਫ ਉਸ ਸਮੇਂ ਨੂੰ, ਜਦੋਂ ਮੈਂ ਸ਼ਰਨ ਨਾਲ ਆਪਣੇ ਦਿਲ ਦੀ ਅਤੇ ਪਰਿਵਾਰ ਦੀ ਹਰ ਗੱਲ ਸਾਂਝੀ ਕੀਤੀ। ਰੋਣਾ ਚਾਹੁੰਦੀ ਸੀ ਚੀਕਾਂ ਮਾਰ-ਮਾਰ, ਪਰ ਨਹੀਂ ਰੋ ਸਕਦੀ ਸੀ, ਕਿਉਂਕਿ ਜੇ ਮੈਨੂੰ ਇੱਦਾਂ ਚੀਕਾਂ ਮਾਰਦੇ ਘਰ 'ਚ ਕੋਈ ਸੁਣ ਲੈਂਦਾ ਤਾਂ ਸ਼ਰਨ ਦੀ ਖੈਰ ਨਹੀਂ ਸੀ। ਇਸ ਲਈ ਮੈਂ ਚੁੱਪ ਚਪੀਤੇ ਬੈੱਡ 'ਤੇ ਮੂਧੇ ਮੂੰਹੇ ਡਿੱਗ ਰੋਣਾ ਸ਼ੁਰੂ ਕਰ ਦਿੱਤਾ। ਥੋੜ੍ਹੇ ਸਮੇਂ ਬਾਅਦ ਮੇਰੇ ਫੋਨ 'ਤੇ ਸ਼ਰਨ ਦਾ ਮੈਸੇਜ ਆਇਆ, ਤੂੰ ਆਪਣਾ ਫੈਸਲਾ ਲੈ ਸਕਦੀ ਆਂ, ਮੈਨੂੰ ਕੋਈ ਪਰਵਾਹ ਨਹੀਂ। ਸ਼ਰਨ ਨੇ ਇਸ ਮੈਸੇਜ ਨੇ ਮੇਰਾ ਗੁੱਸਾ ਅਸਮਾਨੀ ਚੜ੍ਹਾ ਦਿੱਤਾ ਤੇ ਮੈਂ ਤੁਸੀਂ ਇਸ ਰਿਸ਼ਤੇ ਤੋਂ ਆਜ਼ਾਦ ਹੋ ਲਿਖ ਕੇ ਸ਼ਰਨ ਨੂੰ ਮੈਸੇਜ ਭੇਜ ਦਿੱਤਾ। ਨਾਲ ਦੇ ਨਾਲ ਸ਼ਰਨ ਨੇ ਦੁਬਾਰਾ ਮੈਸੇਜ ਕਰ ਦਿੱਤਾ, ਤੂੰ ਆਪਣੇ ਘਰ ਗੱਲ ਕਰ ਲਾ ਤੇ ਮੈਂ ਆਪਣੇ ਘਰ ਗੱਲ ਕਰ ਲੈਂਦਾ ਹਾਂ। ਪਰ ਸੱਚ ਕਿਹਾ ਤਾਂ ਮੈਨੂੰ ਸ਼ਰਨ ਦੀਆਂ ਬਾਕੀ ਗੱਲਾਂ ਦਾ ਇੰਨਾ ਦੁੱਖ ਨਹੀਂ ਸੀ ਜਿੰਨਾ ਆਪਣੇ ਚਰਿੱਤਰ 'ਤੇ ਲੱਗੇ ਇਲਜ਼ਾਮ ਦਾ, ਕਿਉਂਕਿ ਮੈਂ ਗਲਤ ਨਾ ਹੁੰਦੇ ਹੋਏ ਵੀ ਇੱਕ ਵਾਰ ਫਿਰ ਚਰਿੱਤਰਹੀਣ ਦਾ ਇਲਜ਼ਾਮ ਆਪਣੇ 'ਤੇ ਲਗਵਾ ਬੈਠੀ ਸੀ। ਮਤਲਬ ਕੀ ਕਹਿਣਾ ਚਾਹੁੰਦੀ ਆਂ ਤੂੰ ਅਰਸ਼? ਹੈਰਾਨੀ ਹੁੰਦੀ ਸਿਮਰਨ ਬੋਲੀ। ਕੁਛ ਨਹੀਂ ਯਾਰ, ਜਦੋਂ ਮੈਂ ਸਟੱਡੀ ਕਰਦੀ ਸੀ ਤਾਂ ਮੇਰੀਆਂ ਤਾਈਆਂ ਕਹਿੰਦੀਆਂ ਹੁੰਦੀਆਂ ਸੀ ਕਿ ਇਹ ਚਰਿੱਤਰਹੀਣ ਹੈ। ਮੈਂ ਉਦਾਸ ਹੁੰਦੀ ਕਿਹਾ। ਪਰ ਕੁਝ ਸਮੇਂ ਬਾਅਦ ਮੇਰਾ ਗੁੱਸਾ ਜਦ ਠੰਡਾ ਹੋਇਆ ਤਾਂ ਮੈਨੂੰ ਅਹਿਸਾਸ ਹੋਇਆ ਮੈਂ ਤਾਂ ਸ਼ਰਨ ਬਿਨਾਂ ਰਹਿ ਹੀ ਨਹੀਂ ਸਕਦੀ। ਮੈਂ ਉਸਨੂੰ ਆਪਣੇ ਆਪ ਨਾਲੋਂ ਜ਼ਿਆਦਾ ਪਿਆਰ ਕਰਦੀ ਸੀ। ਮੈਂ ਗੁੱਸਾ ਸ਼ਾਂਤ ਹੋਣ 'ਤੇ ਸ਼ਰਨ ਨੂੰ ਇੱਕ ਵਾਰ ਗੱਲ ਕਰਨ ਲਈ ਕਹਿਣ ਲਈ ਮੈਸੇਜ ਕੀਤਾ, ਪਰ ਉਸਨੇ ਇੱਕ ਵਾਰ ਮੈਸੇਜ ਕਰਕੇ ਇੰਨਾ ਕਿਹਾ ਕਿ ਮੈਂ ਆਪਣੇ ਘਰ ਗੱਲ ਕਰ ਲਈ ਹੈ, ਉਸ ਵੱਲੋਂ ਸਭ ਕੁਝ ਖਤਮ ਹੈ, ਮੈਨੂੰ ਕਦੇ ਹੁਣ ਮੈਸੇਜ ਨਾ ਕਰੀਂ। ਪਰ ਮੈਂ ਫਿਰ ਵੀ ਸ਼ਰਨ ਨੂੰ ਮੈਸੇਜ ਅਤੇ ਕਾਲ ਕਰਦੀ ਰਹੀ, ਪਰ ਉਸਨੇ ਨਾ ਤਾਂ ਮੇਰੇ ਮੈਸੇਜ ਦਾ ਰਿਪਲਾਈ ਕੀਤਾ, ਨਾ ਹੀ ਕਾਲ ਉਠਾਈ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਦੇ ਇੰਨੇ ਤਰਲੇ ਮਿੰਨਤਾਂ ਕੀਤੇ, ਪਰ ਸ਼ਾਇਦ ਸ਼ਰਨ ਲਈ ਰਿਸ਼ਤਾ ਖਤਮ ਹੋ ਚੁੱਕਾ ਸੀ। ਸ਼ਾਮ ਨੂੰ ਸ਼ਰਨ ਦੀ ਭੈਣ ਦਾ ਮੈਨੂੰ ਫੋਨ ਆਇਆ ਤਾਂ ਉਸਨੇ ਮੈਨੂੰ ਸਾਡੇ ਦੋਹਾਂ ਵਿਚਕਾਰ ਹੋਈ ਲੜਾਈ ਦਾ ਕਾਰਨ ਪੁੱਛਿਆ, ਪਰ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਉਸਨੂੰ ਕੀ ਦੱਸਾਂ। ਮੈਂ ਕਿਹਾ, ਦੀਦੀ ਗੱਲ ਕੋਈ ਇੰਨੀ ਵੱਡੀ ਨਹੀਂ ਹੋਈ, ਬਸ ਮੈਂ ਉਹਨਾਂ ਨੂੰ ਅਮਰਿੰਦਰ ਵੀਰ ਜੀ ਦੀ ਗੱਲ ਦੱਸੀ ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਮੈਨੂੰ ਫੋਨ ਕਰਨ ਪੁੱਛਣ ਦਾ। ਪਰ ਮੈਨੂੰ ਸਮਝਣ ਦੀ ਜਗ੍ਹਾ ਉਹ ਆਪਣੀਆਂ ਹੀ ਗੱਲਾਂ ਸੁਣਾਉਣ ਲੱਗ ਪਈ ਕਿ ਤੁਸੀਂ ਮੇਰੇ ਡੈਡੀ ਨੂੰ ਫੋਨ ਨਹੀਂ ਕਰਦੇ, ਨਾ ਹੀ ਤੁਸੀਂ ਮੇਰੀ ਮੰਮੀ ਜਦੋਂ ਬਿਮਾਰ ਸੀ ਹਾਲ ਚਾਲ ਪੁੱਛਿਆ। ਮੇਰੇ ਵਾਰ-ਵਾਰ ਕਹਿਣ 'ਤੇ ਵੀ ਮੈਨੂੰ ਪਤਾ ਹੀ ਨਹੀਂ ਕਿ ਉਹ ਬਿਮਾਰ ਨੇ। ਜੇਕਰ ਮੈਂ ਤੁਹਾਡੇ ਬਾਕੀ ਪਰਿਵਾਰਕ ਜੀਆਂ ਦਾ ਫੋਨ ਕਰਕੇ ਹਾਲ ਚਾਲ ਪੁੱਛ ਸਕਦੀ ਹਾਂ ਤਾਂ ਉਹਨਾਂ ਦਾ ਕਿਉਂ ਨਹੀਂ ਪੁੱਛਾਂਗੀ। ਡੈਡੀ ਜੀ ਨੂੰ ਤਾਂ ਮੈਂ ਕਦੀ ਕਾਲ ਕਦੀ ਨਹੀਂ ਕੀਤੀ, ਕਿਉਂਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਉਹਨਾਂ ਨੂੰ ਫੋਨ ਕਰਕੇ ਕੀ ਗੱਲ ਕਰਾਂ, ਕਿਉਂਕਿ ਸਾਡੇ ਘਰ 'ਚ ਨੂੰਹਾਂ ਸਹੁਰਿਆਂ ਨਾਲ ਬੋਲਦੀਆਂ ਮੈਂ ਦੇਖਿਆ ਹੀ ਨਹੀਂ ਕਦੇ। ਪਰ ਉਹਨਾਂ ਨੇ ਬਿਨਾਂ ਮੇਰੀ ਗੱਲ ਵੱਲ ਧਿਆਨ ਦਿੱਤੇ ਅਗਲਾ ਸਵਾਲ ਕਰ ਦਿੱਤਾ ਕਿ ਤੂੰ ਤਾਂ ਸਾਡੇ ਭੈਣ ਭਰਾਵਾਂ ਨਾਲ ਗੱਲ ਵੀ ਨਹੀਂ ਕਰਦੀ। ਮੈਂ ਕਿਹਾ, ਦੀਦੀ, ਜਦੋਂ ਤੁਹਾਡਾ ਫੋਨ ਆਉਂਦਾ ਮੈਂ ਡੇਢ ਘੰਟਾ ਗੱਲ ਕਰਦੀ ਹਾਂ, ਅਮਰਿੰਦਰ ਵੀਰ ਜੀ ਨਾਲ ਤਿੰਨ ਚਾਰ ਘੰਟੇ ਗੱਲ ਕਰਦੀ ਹਾਂ, ਤੁਹਾਡੇ ਚਾਚੇ ਦੇ ਬੱਚਿਆਂ ਨਾਲ ਵੀਡੀਓ ਕਾਲ 'ਤੇ ਗੱਲ ਕਰਦੀ ਹਾਂ, ਕਿ ਜਦ ਕਿ ਮੈਂ ਵੀਡੀਓ ਕਾਲ 'ਤੇ ਗੱਲ ਕਰਦੇ ਸਮੇਂ ਅਸਹਿਜ ਮਹਿਸੂਸ ਸਹਿਜ ਮਹਿਸੂਸ ਨਹੀਂ ਕਰਦੀ, ਅਤੇ ਨਾਲੇ ਅਮਰਿੰਦਰ ਵੀਰ ਜੀ ਦੀ ਮੰਗੇਤਰ ਨਾਲ ਗੱਲ ਕਰਦੀ ਰਹੀ। ਪਰ ਜਦੋਂ ਮੈਂ ਦੇਖਿਆ ਕਿ ਉਹ ਝੂਠ ਬੋਲ ਰਹੀ ਹੈ, ਮੈਂ ਤੁਹਾਡੇ ਕਹਿਣ 'ਤੇ ਗੱਲ ਕਰਨੀ ਬੰਦ ਕਰ ਦਿੱਤੀ। ਜਦੋਂ ਦੀਦੀ ਨੂੰ ਮੇਰੀ ਗੱਲ ਦਾ ਜਵਾਬ ਨਾ ਆਇਆ ਤਾਂ ਉਹ ਦੂਜੇ ਪਾਸੇ ਹੋ ਗਏ ਅਤੇ ਰੁੱਖੇ ਪਨ 'ਚ ਕਹਿਣ ਲੱਗੇ, ਉਹ ਤਾਂ ਅਜੇ ਜਵਾਕ ਹੈ, ਬਹੁਤ ਭੋਲੀ ਆ ਉਹ ਤਾਂ। ਉਹਨਾਂ ਦੀ ਇਹ ਗੱਲ ਨੇ ਮੈਨੂੰ ਹੋਰ ਹੈਰਾਨ ਕਰ ਦਿੱਤਾ। ਮੈਂ ਮੈਨੂੰ ਕੱਲ੍ਹ ਉਸ ਦੇ ਵਿਰੁੱਧ ਗੱਲਾਂ ਦੱਸ ਰਹੀ ਸੀ, ਅੱਜ ਮੇਰੇ ਅੱਗੇ ਉਸ ਦੀ ਹਿਮਾਇਤ ਕਰ ਰਹੀ ਹੈ। ਇੱਕ ਸ਼ਰਨ ਦੀਆਂ ਗੱਲਾਂ ਅਤੇ ਦੂਜਾ ਸਭ ਦੇ ਬਦਲੇ ਵਿਵਹਾਰ ਮੈਨੂੰ ਹੋਰ ਵੀ ਹੈਰਾਨੀ 'ਚ ਪਾ ਰਹੇ ਸਨ। ਮੁੱਕਦੀ ਗੱਲ, ਉਸਨੇ ਵੀ ਮੇਰੀ ਹੀ ਗਲਤੀ ਕੱਢ ਆਪਣੇ ਭਰਾ ਨੂੰ ਸਹੀ ਸਾਬਿਤ ਕਰ ਦਿੱਤਾ। ਪਰ ਉਹਨਾਂ ਦੀਆਂ ਗੱਲਾਂ ਸੁਣ ਮੈਨੂੰ ਇਹ ਨਹੀਂ ਸੀ ਸਮਝ ਆਇਆ ਕਿ ਜੇ ਉਹਨਾਂ ਨੂੰ ਮੇਰੇ ਤੋਂ ਇੰਨੀ ਸਮੱਸਿਆ ਸੀ ਤਾਂ ਪਹਿਲਾਂ ਉਹਨਾਂ ਨੇ ਮੈਨੂੰ ਕੁਛ ਕਿਉਂ ਨਹੀਂ ਕਿਹਾ, ਜਾਂ ਫਿਰ ਉਹ ਇੰਤਜ਼ਾਰ ਕਰ ਰਹੇ ਸੀ ਸ਼ਰਨ ਦੇ ਮੇਰੇ ਵਿਰੁੱਧ ਬੋਲਣ ਦਾ ਕਿ ਉਹ ਬੋਲੇ ਫਿਰ ਹੀ ਅਸੀਂ ਇਸ ਨੂੰ ਗਲਤ ਕਹੀਏ। ਦੂਜੇ ਦਿਨ ਆਪਣੇ ਕੋਲੋਂ ਚਾਰ ਗੱਲਾਂ ਬਣਾ ਕੇ ਸ਼ਰਨ ਦੇ ਚਾਚਾ ਜੀ ਦੇ ਚਾਚਾ ਜੀ ਨੇ ਪਾਪਾ ਨੂੰ ਫੋਨ ਕਰ ਦਿੱਤਾ ਕਿ ਤੁਹਾਡੀ ਕੁੜੀ ਤਾਂ ਸਾਡੇ ਮੁੰਡੇ ਨੂੰ ਗੱਲਾਂ ਬਹੁਤ ਕਰਦੀ ਆ। ਉਹ ਸਾਡੇ ਮੁੰਡੇ ਨੂੰ ਕਹਿੰਦੀ ਹੈ ਕਿ ਮੈਨੂੰ ਤਾਂ ਅਮੀਰ ਘਰਾਂ ਦੇ ਰਿਸ਼ਤੇ ਆਉਂਦੇ ਹਨ, ਪਰ ਮੈਂ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕੀਤੀ। ਪਾਪਾ ਨੇ ਅੱਗੋਂ ਜਵਾਬ 'ਚ ਸਿਰਫ ਇੰਨਾ ਕਿਹਾ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਸਿੱਧੂ ਸਾਹਿਬ, ਮੁੰਡੇ ਨੇ ਵੀ ਕੁਛ ਕਿਹਾ ਹੋਣਾ ਤਾਂ ਹੀ ਕੁੜੀ ਬੋਲੀ ਅੱਗੋਂ। ਪਾਪਾ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਸ਼ਰਨ ਦੇ ਚਾਚਾ ਜੀ ਦੂਜੇ ਪਾਸੇ ਹੋ ਗਏ, ਕਹਿਣ ਲੱਗ ਪਏ ਕਿ ਕੁੜੀ ਨੂੰ ਪੁੱਛੋ ਕੀ ਗੱਲ ਹੋਈ। ਪਰ ਪਾਪਾ ਨੇ ਇਹ ਕਹਿ ਕੇ ਰਿਸ਼ਤਾ ਤੋੜ ਦਿੱਤਾ, ਜਦੋਂ ਇੱਕ ਵਾਰ ਰਿਸ਼ਤੇ 'ਚ ਗੰਢ ਪੈ ਜਾਵੇ ਤਾਂ ਉਹ ਰਿਸ਼ਤਾ ਉਵੇਂ ਦਾ ਨਹੀਂ ਰਹਿੰਦਾ। ਇੰਨਾ ਕਹਿ ਕੇ ਪਾਪਾ ਨੇ ਫੋਨ ਕੱਟ ਦਿੱਤਾ। ਸਾਰੇ ਪਰਿਵਾਰ ਵੱਲੋਂ ਤਾਂ ਰਿਸ਼ਤੇ ਖਤਮ ਹੋ ਚੁੱਕਾ ਸੀ, ਪਰ ਮੇਰਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਮੁੰਡੇ ਨੂੰ ਇੰਨਾ ਪਿਆਰ ਕਰਕੇ ਉਸ ਤੋਂ ਦੂਰ ਹੋਣਾ ਮੇਰੇ ਲਈ ਸੌਖਾ ਨਹੀਂ ਸੀ। ਸ਼ਾਮ ਨੂੰ ਸ਼ਰਮ ਦਾ ਮੇ ਸ਼ਰਨ ਦਾ ਮੇਰੇ WhatsApp 'ਤੇ ਮੈਸੇਜ ਆਇਆ ਕਿ ਕਿੱਦਾਂ ਹੋ ਕਿ ਕਿੱਦਾਂ ਹੋ ਗਈਆਂ ਸਾਰੀਆਂ ਗੱਲਾਂ ਸਾਫ਼। ਮੈਸੇਜ ਦੇਖ ਕੇ ਦਿਲ ਕਰੇ ਕਿ ਸ਼ਰਨ ਮੇਰੇ ਕੋਲ ਹੋਵੇ ਤਾਂ ਉਹਨੂੰ ਡੰਡਿਆਂ ਨਾਲ ਲੱਤਾਂ ਤੋੜ ਦੇਵਾਂ। ਜਦੋਂ ਰਿਸ਼ਤਾ ਟੁੱਟ ਹੀ ਗਿਆ ਫਿਰ ਮੈਸੇਜ ਕਿਉਂ ਕਰ ਰਿਹਾ? ਪਰ ਮੈਂ ਵੀ ਗੁੱਸੇ 'ਚ ਸਿਰਫ ਇੰਨਾ ਹੀ ਕਿਹਾ, ਧੰਨਵਾਦ ਇੰਨੀਆਂ ਵਧਾ ਚੜ੍ਹਾ ਕੇ ਗੱਲਾਂ ਕਰਨ ਲਈ। ਪਰ ਉਸਨੇ ਅੱਗੋਂ ਓਕੇ ਲਿਖ ਕੇ ਭੇਜ ਦਿੱਤਾ। ਪਾਪਾ ਨੇ ਮੈਨੂੰ ਸ਼ਰਨ ਅਤੇ ਉਸਦੇ ਸਾਰੇ ਪਰਿਵਾਰਕ ਜੀਆਂ ਦੇ ਫੋਨ ਨੰਬਰ ਫੋਨ 'ਚੋਂ ਡਿਲੀਟ ਕਰਨ ਨੂੰ ਕਹਿ ਦਿੱਤਾ। ਮੈਂ ਬਾਕੀ ਨੰਬਰ ਤੇ ਫੋਨ ਨੰਬਰਾਂ ਦੇ ਸਕਰੀਨਸ਼ਾਟ ਲੈ ਕੇ ਆਪਣੇ ਫੋਨ 'ਚੋਂ ਨੰਬਰ ਡਿਲੀਟ ਕਰ ਦਿੱਤੇ, ਪਰ ਸ਼ਰਨ ਦਾ ਨੰਬਰ ਡਿਲੀਟ ਕਰਨ ਦੀ ਬਜਾਏ ਆਪਣੇ WhatsApp ਦੀ ਪ੍ਰੋਫਾਈਲ ਫੋਟੋ ਰਿਮੂਵ ਕਰ ਦਿੱਤੀ ਤਾਂ ਜੋ ਸ਼ਰਨ ਨੂੰ ਲੱਗੇ ਮੈਂ ਉਸਦਾ ਨੰਬਰ ਵੀ ਡਿਲੀਟ ਕਰ ਦਿੱਤਾ। ਪਰ ਸੱਚ ਮੈਂ ਤਾਂ ਮੇਰਾ ਵਾਹਿਗੁਰੂ ਜਾਣਦਾ, ਸ਼ਰਨ ਨਾਲ ਬਿਨਾਂ ਗੱਲ ਕੀਤੇ ਰਹਿਣਾ ਕਿੰਨਾ ਮੁਸ਼ਕਲ ਸੀ ਮੇਰੇ ਲਈ। ਉਸ ਦੀ ਯਾਦ ਵਿੱਚ ਮੈਂ ਹਰ ਰੋਜ਼ ਰੋਂਦੀ, ਉਸ ਨਾਲ ਆਪਣੇ ਦਿਲ ਦੀ ਹਰ ਗੱਲ ਕਰਦੀ, ਹਰ ਗੱਲ ਸਾਂਝੀ ਕਰਨਾ ਮੇਰੀ ਆਦਤ ਬਣ ਚੁੱਕੀ ਸੀ।